ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ dr pyara lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪਾਣੀਆਂ ਦਾ ਮਾਮਲਾ ਪੰਜਾਬ ਤੇ Haryana ਦੇ ਵਿੱਚ ਬਹੁਤ ਹੀ ਅਹਿਮ ਬਣ ਗਿਆ ਹੈ। ਕੇਂਦਰ ਸਰਕਾਰ ਨੇ ਇਸ ਮੁੱਦੇ ਤੇ ਚਾਰ ਸੂਬਿਆਂ ਦੇ ਮੁੱਖ ਸਕੱਤਰਾਂ ਦੀ ਮੀਟਿੰਗ ਸੱਦ ਲਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੋ ਖੁਦ ਕੱਲ੍ਹ ਨੰਗਲ ਡੈਮ ਗਏ ਸੀਗੇ, ਜਿਹੜੇ ਸਿੱਖਿਆ ਮੰਤਰੀ ਉਹ ਵੀ ਉਹਨਾਂ ਦੇ ਨਾਲ ਸੀਗੇ ਬੈਂਸ। ਪੰਜਾਬ ਨੇ ਯਤਨ ਕੀਤਾ, ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਜਿਹੜਾ ਹਰਿਆਣੇ ਦਾ ਪਾਣੀ ਬਣਦਾ ਸੀਗਾ ਅਸੀਂ ਉਹਦੇ ਤੋਂ ਵੱਧ ਦੇ ਚੁੱਕੇ ਹਾਂ, 103% ਪਾਣੀ ਜਿਹੜਾ Haryana ਲੈ ਚੁੱਕਾ। ਇਸ ਵੇਲੇ Haryana ਦਾ ਕੋਈ ਰਾਈਟ ਨਹੀਂ ਬਣਦਾ। ਜਦੋਂ ਕਿ ਦੂਜੇ ਪਾਸੇ Haryana ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਕਹਿਣਾ ਕਿ ਪੰਜਾਬ ਇਸ ਮਾਮਲੇ ਤੇ ਗੰਦੀ ਰਾਜਨੀਤੀ ਕਰ ਰਿਹਾ ਹੈ। ਡਾਕਟਰ ਸਾਹਿਬ, ਇਹ ਮਾਮਲਾ ਦੋਨਾਂ ਸੂਬਿਆਂ ਦੇ ਵਿੱਚ ਅਹਿਮ ਬਣ ਗਿਆ ਹੈ। ਪੰਜਾਬ ਆਪਣੇ ਹੱਕ ਲਈ ਇਹ ਜਿਹੜੀ ਆ ਉਹ 'ਤੇ ਯਤਨ ਕਰ ਰਿਹਾ ਵੀ ਉਹਨੂੰ ਆਪਣੇ ਹੱਕ ਦਾ ਪਾਣੀ ਜਿਹੜਾ ਮਿਲਦਾ ਰਹੇ। ਦੂਜੇ ਪਾਸੇ ਜਿਹੜੇ ਕੇਂਦਰ ਹੈ ਜਾਂ bbmb ਹੈ, ਉਹ ਅਧਿਕਾਰੀਆਂ ਨੂੰ ਬਦਲ ਕੇ ਕਦੇ ਇੱਕ ਨੂੰ ਲਾ ਕਦੇ ਦੂਜੇ ਨੂੰ ਲਾ, ਇਹ ਕੋਸ਼ਿਸ਼ ਕਰ ਰਿਹਾ ਕਿ Haryana ਨੂੰ ਵਾਧੂ ਪਾਣੀ ਜਿਹੜਾ ਦਿੱਤਾ ਜਾਵੇ। ਕੀ ਹੋਏਗਾ ਇਸ ਮਾਮਲੇ 'ਚ ਹੁਣ?
ਜੰਮੂ ਸਾਹਿਬ, ਪਹਿਲਾਂ ਗੱਲ ਤਾਂ ਇਹ ਹੈ, ਹੋਏਗਾ ਕਿ ਉਹ ਤਾਂ ਭਵਿੱਖ ਦੇ ਗਰਭ ਦੇ ਵਿੱਚ ਹੈ, ਉਹਦੇ ਵਿੱਚ ਤਾਂ ਡਾਂਗ ਸੋਟਾ ਹੀ ਹੋਣਾ ਪਏਗਾ, ਕਿਉਂਕਿ ਜਦ ਤੁਹਾਨੂੰ ਪਹਿਲਾਂ ਹੀ ਤੁਹਾਨੂੰ ਪਾਣੀ ਘੱਟ ਦਿੱਤਾ ਹੈ, ਉਹਦੇ ਵਿੱਚੋਂ ਹੁਣ ਜਿਹੜਾ ਘੱਟ ਦਿੱਤਾ ਉਹ ਚੋਂ ਵੀ ਕਹਿੰਦੇ ਅਸੀਂ ਖੋਹ ਲੈਣਾ। ਇਹ ਉਹ ਗੱਲ ਹੈ ਵੀ ਕਿਸੇ ਦਾ ਕੋਈ ਤਾਂ ਬੱਕਰੀ ਦਾ ਘੀ ਵੀ ਪਾ ਲੈਂਦਾ, ਕਿਸੇ ਤੋਂ ਮੱਝ ਦਾ ਵੀ ਨਹੀਂ ਪੈਂਦਾ। ਉਹ ਜਿਹੜਾ ਮੱਝ ਵਾਲਾ ਉਧਾਰਾ ਵੀ ਲੈ ਜਾਂਦਾ ਤੇ ਮੁੜ ਕੇ ਕਹਿੰਦਾ ਲੈ ਮੇਰੇ ਕੋਲ ਮੱਝ ਤੇ ਜੋ ਮੈਂ ਕਾਹਦਾ ਲੈਣਾ। ਇਹ ਜਿਹੜੀ ਸਮੱਸਿਆ ਉਹ ਇਸ ਗੱਲ ਦੀ ਹੈ। ਹਰਿਆਣੇ ਨੂੰ ਇੱਕ ਆਦਤ ਹੈ ਕਿ ਵੀ ਪਹਿਲੇ ਪਾਡੀ ਮਾਰ, ਕੋਈ ਜਿਵੇਂ ਵੀ ਰਿਵਾਲਵਰ ਦਾ ਲਾਇਸੈਂਸ ਲੈਣਾ ਤੇ ਤੋਪ ਦਾ ਮੰਗ। ਇਹਨਾਂ ਨੇ ਜਿੱਦੇ Punjab Haryana ਬਣਿਆ 6 ਮਹੀਨਿਆਂ ਦੇ ਵਿੱਚ ਹੀ ਚਿੱਠੀ ਲਿਖਤੀ, ਟੋਟਲ ਪਾਣੀ 7.2 ਮਿਲੀਅਨ ਏਕੜ ਫੁੱਟ ਸੀਗਾ ਸਰਪਲਸ। ਇਹਨਾਂ ਨੇ ਲਿਖਤਾ ਵੀ ਸਾਨੂੰ 4.8 ਮਿਲੀਅਨ ਏਕੜ ਫੁੱਟ ਦਿਓ, ਜਦ ਕਿ ਜੇ ਆਪਾਂ ਸਾਰੇ ਤਕਾਜ਼ੇ ਵੀ ਕਰ ਲਈਏ ਤਾਂ ਵੀ ਇਹਨਾਂ ਨੂੰ ਜਿਹੜਾ ਸੀ ਉਹ 40% ਪਾਣੀ ਮਿਲਣਾ ਸੀ, 3 ਕੁ ਮਿਲੀਅਨ ਏਕੜ ਫੁੱਟ ਹੀ ਮਿਲਣਾ ਸੀ, 4.8 ਮੰਗ ਲਿਆ। ਦੂਜਾ ਇਹਨਾਂ ਨੇ ਉਸੂਲ ਜਮਾਂ ਹੀ ਛੱਡਤਾ ਵੀ ਜਿਹੜਾ ਪਹਿਲਾਂ ਪਾਣੀ ਦੀ ਗਣਨਾ ਹੋ ਰਹੀ ਸੀ ਉਹਦੇ ਜਮਨਾ ਦਾ ਪਾਣੀ ਵੀ ਸ਼ਾਮਲ ਸੀ। ਜਮਨਾ ਦੇ ਕਿਉਂਕਿ ਅਸੀਂ ਰਿਪੇਰੀਅਨ ਨਹੀਂ ਹੈਗੇ, ਜਮਨਾ ਦਾ 5.2 MAF ਪਾਣੀ ਸਾਰੇ ਦਾ ਸਾਰਾ Haryana ਨੂੰ ਮਿਲ ਗਿਆ। ਅਸੀਂ ਤਾਂ ਸਮਾਂ ਫੜ ਹੀ ਰਹੇ ਹਾਂ। ਸਾਡੇ ਦਰਿਆਵਾਂ ਦਾ ਪਾਣੀ ਉਹਨਾਂ ਨੂੰ ਦੇਤਾ ਵੀ ਇਹ ਪਹਿਲਾਂ ਵਰਤਦੇ ਸੀ ਜੀ, ਪਰ ਜਮਨਾ ਦਾ ਤਾਂ ਸਾਨੂੰ ਮਿਲਿਆ ਹੀ ਨਹੀਂ। ਸੋ ਇਹ ਜਿਹੜਾ ਸਾਰਾ ਝਗੜਾ ਇਹ ਪੁਰਾਣਾ ਚੱਲ ਰਿਹਾ ਹੈ। ਹੁਣ ਜਿਹੜਾ ਉਹ ਕਹਿੰਦੇ ਨੇ, ਜਿਵੇਂ ਤੁਸੀਂ ਪੁੱਛਿਆ ਵੀ ਹੋਊ ਕੀ, ਹੋਊ ਕੀ ਦੇ ਵਿੱਚ ਦੋਨੇ ਪਾਸਿਆਂ ਦੀਆਂ ਪਹਿਲਾਂ ਦਲੀਲਾਂ ਦੇਖੀ।
ਹਰਿਆਣੇ ਦੀ ਵੱਡੀ ਦਲੀਲ ਦੋ ਨੇ। ਇੱਕ ਇਹ ਕਿ ਜੇ ਅਸੀਂ ਪਿਆਸੇ ਬੜੇ ਹਾਂ, ਸਾਨੂੰ ਪਿਆਸ, ਸਾਨੂੰ ਪੀਣ ਵਾਸਤੇ ਪਾਣੀ ਚਾਹੀਦਾ। Haryana ਦਾ ਕਿਸੇ ਨੇ ਨਹੀਂ ਕਿਹਾ ਵੀ ਸਾਡਾ ਹੱਕ ਹੈ, ਉਹ ਕਹਿੰਦੇ ਸਾਨੂੰ ਪੀਣ ਵਾਸਤੇ ਪਾਣੀ ਨਹੀਂ ਦੇ ਰਹੇ, ਧੱਕਾ ਕਰ ਰਹੇ ਨੇ ਸਾਡੇ ਨਾਲ, ਸਾਡੇ ਤੇ ਤਰਸ ਨਹੀਂ ਕਰ ਰਹੇ। ਜਿਹੜਾ ਇੱਥੋਂ ਦੇ ਜਾਖੜ ਸਾਹਿਬ ਨੇ, ਉਹਨਾਂ ਨੇ ਵੀ ਕਹਿਤਾ ਵੀ ਪਾਣੀ ਤਾਂ ਸਾਡੇ ਕੋਲ ਇੱਕ ਟਿੱਪ ਨਹੀਂ ਦੇਣ ਨੂੰ, ਪਰ ਅਸੀਂ ਪੀਣ ਨੂੰ ਪਾਣੀ ਜ਼ਰੂਰ ਦਿਆਂਗੇ ਗੁਰੂਆਂ ਦੀ ਧਰਤੀ ਤੋਂ, ਕਿਉਂਕਿ ਬੀਜੇਪੀ ਦੀ ਬੋਲੀ ਬੋਲਣੀ ਹੈ। ਉਹਨਾਂ ਨੂੰ ਪੁੱਛੋ ਵੀ ਪੀਣ ਦਾ ਪਾਣੀ ਤਾਂ ਹੀ ਦਿਆਂਗੇ ਜੇ ਉਹ ਪਿਆਸਾ ਹੋਊਗਾ, ਜੇ ਪਾਣੀ ਲੈ ਲੈ ਕੇ ਡੋਲੀ ਜਾਊਗਾ, ਪੀਣ ਦੇ ਬਹਾਨੇ ਮੰਗੀ ਜਾਊਗਾ, ਫਿਰ ਕਿਉਂ ਦਿਆਂਗੇ? ਜਿਹਨੂੰ ਵਰਤੋਂ ਵਾਸਤੇ ਦੇਣਾ, ਉਹਨੂੰ ਡੋਲਣ ਵਾਸਤੇ ਤਾਂ ਨਹੀਂ ਨਾ ਦੇਣਾ।
ਹਾਂਜੀ।
ਸੋ ਇਹ ਜਿਹੜਾ ਵੱਡਾ ਸਮੱਸਿਆ ਹੈ, ਉਹ ਇਹ ਹੈ ਕਿ ਕਹਿ ਲਓ ਵੀ ਪੂਰੇ ਸਾਲ ਦਾ ਹੀ ਕਹਿ ਲਓ, ਉਂਝ ਦੋ ਹਿੱਸਿਆਂ ਦੇ ਵਿੱਚ 4 ਮਹੀਨਿਆਂ ਦਾ ਬਾਰਿਸ਼ਾਂ ਦੇ ਮੌਕੇ ਦਾ ਵੱਖਰਾ ਫੈਸਲਾ ਹੁੰਦਾ ਵੀ ਪਾਣੀ ਕਿਵੇਂ ਛੱਡਣਾ, 8 ਮਹੀਨਿਆਂ ਦਾ ਜਦ ਡਰਾਈ ਸੀਜ਼ਨ ਹੁੰਦਾ ਹੈ, ਸੋਕਾ ਹੁੰਦਾ ਹੈ, ਉਦੋਂ ਦਾ ਜਿਹੜਾ ਵੱਖਰਾ ਹੁੰਦਾ ਹੈ। ਉਹ ਜਿਹੜਾ ਸਤੰਬਰ ਤੋਂ ਲੈ ਕੇ 20 ਮਈ ਤੱਕ 8 ਮਹੀਨੇ ਨੇ ਜਿਹੜੇ, ਉਹਦਾ ਜਿਹੜਾ ਕੋਟਾ ਜਿੰਨਾ ਵੀ ਬਣਦਾ ਹੈ, ਦੋਹਾਂ ਦੇ ਸੂਬਿਆਂ ਦਾ ਆਪਦਾ ਆਪਦਾ ਕੋਟਾ ਹੈ, ਉਹ ਕੋਟਾ ਹਰਿਆਣੇ ਨੇ ਆਪਦਾ 28 ਅਪ੍ਰੈਲ ਤੱਕ ਹੀ 103% ਲੈ ਲਿਆ ਸੀ। ਹੁਣ ਉਹ 104% ਲੈ ਚੁੱਕਿਆ, ਕਿਉਂਕਿ ਪਾਣੀ ਰੋਕਿਆ ਤਾਂ ਹੈ ਨਹੀਂ ਅਜੇ।
ਨਾ।
ਵਾਧੂ ਨਹੀਂ ਦਿੱਤਾ, ਰੋਕਿਆ ਚੱਲ ਤਾਂ ਰਿਹਾ ਹੀ ਹੈ ਨਾ। ਜਿਹੜਾ ਪਹਿਲਾਂ 4800 ਕਿਊਸਿਕ ਫੁੱਟ, 4000 ਕਿਊਸਿਕ ਫੁੱਟ ਉਹਨੂੰ ਆਲਰੇਡੀ ਦਿੱਤਾ ਜਾ ਰਿਹਾ। ਸੋ ਜਿਹੜਾ 4000 ਕਿਊਸਿਕ ਉਸ ਨੂੰ ਪਾਣੀ ਦਿੱਤਾ ਜਾ ਰਿਹਾ ਹੈ, ਉਹ ਕਹਿੰਦਾ ਮੈਨੂੰ 8500 ਕਿਊਸਿਕ ਦਿਓ। ਇਹ ਬੜਾ ਰੌਲਾ ਪਾਉਂਦੇ ਜੀ ਪੀਣ ਨੂੰ ਚਾਹੀਦਾ, ਪੀਣ ਨੂੰ ਚਾਹੀਦਾ। Punjab ਨੇ ਆਪਦੀ ਦਲੀਲ ਦੇਤੀ ਹੈ ਕਿ ਇਹਨਾਂ ਨੂੰ ਤਾਂ 1700 ਕਿਊਸਿਕ ਚਾਹੀਦਾ ਪੀਣ ਵਾਸਤੇ ਤਾਂ ਸਾਰਾ ਹੀ। ਇਹਦਾ ਮਤਲਬ ਝੂਠ ਬੋਲਣ ਦੀ ਵੀ ਇੱਕ ਹੱਦ ਹੈ। ਕੋਈ ਸੈਂਟੀਮੈਂਟ ਬਣਾ ਦਿਓ, ਸਾਨੂੰ ਪਾਣੀ ਨਹੀਂ ਦੇ ਰਿਹਾ Punjab, ਪਾਣੀ ਨਹੀਂ ਦੇ ਰਿਹਾ, ਸਾਨੂੰ ਪੀਣ ਤੋਂ ਪਿਆਸੇ ਮਾਰ ਰਿਹਾ। ਤੁਸੀਂ ਹਿੰਮਤ ਇਹ ਕਹਿਣ ਦੀ ਰੱਖਦੇ ਹੋ ਵੀ ਪਾਕਿਸਤਾਨ ਨੂੰ ਅਸੀਂ ਪਿਆਸੇ ਮਾਰ ਦਾਂਗੇ, ਅਸੀਂ ਟਿੱਪ ਪਾਣੀ ਨਹੀਂ ਜਾਣ ਦਿਆਂਗੇ, ਤੇ ਇੱਥੇ ਤੁਸੀਂ ਰੌਲਾ ਪਾਉਂਦੇ ਹੋ ਉਲਟਾ। ਇਹਦਾ ਮਤਲਬ ਇਹ ਹੈ ਵੀ ਤੁਸੀਂ ਨਾ ਦੇਸ਼ ਦੇ ਭਗਤ ਹੋ, ਨਾ ਤੁਸੀਂ ਜਨਤਾ ਦੇ ਭਗਤ ਹੋ, ਨਾ ਤੁਸੀਂ ਇਨਸਾਫ ਦੀ ਗੱਲ ਕਰਦੇ ਹੋ, ਤੁਸੀਂ ਸਿਰਫ Punjab ਨੂੰ ਤੇ ਯਾਨੀ ਕਿ ਘੱਟ ਗਿਣਤੀਆਂ ਦੇ ਉੱਤੇ ਹਮਲੇ ਕਰਦੇ ਹੋ ਵੀ ਇਹ ਸਾਨੂੰ ਜਾਣ ਕੇ ਤੰਗ ਕਰਦੀਆਂ ਨੇ, ਤੇ ਨਾਲ ਜੇ ਥੋੜਾ ਮੌਕਾ ਮਿਲੇ ਤਾਂ ਘੱਟ ਗਿਣਤੀ ਨੂੰ ਤੰਗ ਕਰਨ ਵਾਸਤੇ ਐਨ ਪੂਰਾ ਡੰਡਾ ਫੇਰਨ ਨੂੰ ਤਿਆਰ। ਇਹ ਜਿਹੜੀ ਸਮੱਸਿਆ ਵੱਡੀ ਹੈ ਇੱਥੇ Punjab 'ਚ। ਮੈਂ ਕਈਆਂ ਨੂੰ ਸੁਣਿਆ, ਇਹ ਨਾ ਜੀ ਪੀਣ ਨੂੰ ਤਾਂ ਪਾਣੀ। ਜਾਖੜ ਸਾਹਿਬ ਨੂੰ ਕਹੋ ਵੀ ਤੁਸੀਂ ਆਪਦੇ ਖੇਤਾਂ ਦਾ ਪਾਣੀ ਬੰਦ ਕਰ ਦਿਓ, ਭੇਜ ਦਿਓ Haryana ਨੂੰ, ਤੁਸੀਂ ਜਮਾਂ ਹੀ Haryana ਦੇ ਨਾਲ ਬੈਠੇ ਹੋ, ਤੁਹਾਡੇ ਤਾਂ ਬਾਰਡਰ ਹੀ ਉਹਨਾਂ ਦੇ ਨਾਲ ਲੱਗਦੀ ਹੈ, ਭੇਜ ਦਿਓ ਨਾ ਪਾਣੀ, ਫਿਰ ਤੁਹਾਨੂੰ ਰੋਕਿਆ ਕਿਸੇ ਨੇ? ਦੇ ਦਿਓ ਆਪਦਾ ਪਾਣੀ। ਸ਼ਹਿਰੀ ਜਿਹੜੇ ਕਹਿੰਦੇ ਨੇ ਕਈ, ਜਾਂ ਹੋਰ ਪੇਂਡੂ ਵੀ ਕਹਿੰਦੇ ਹੋਣਗੇ, ਜਿਹੜੇ ਕਹਿੰਦੇ ਨਹੀਂ ਨਹੀਂ ਯਾਰ ਪੀਣ ਨੂੰ ਦੇਣਾ ਚਾਹੀਦਾ, ਉਹਨੂੰ ਕਹਿ ਦੇਣ ਵੀ ਚੰਗਾ ਤੁਹਾਡਾ ਕੱਟ ਦਿੰਦੇ ਆ, ਉਹਨਾਂ ਨੂੰ ਦੇ ਦਿੰਦੇ ਆ, ਪਾਣੀ ਤਾਂ ਓਨਾ ਹੀ ਹੈ ਨਾ।
ਬਿਲਕੁਲ।
ਜੇ ਮੈਂ ਕਹਿਣਾ ਵੀ ਜੰਮੂ ਸਾਹਿਬ ਨੂੰ ਆਹ ਚੀਜ਼ ਰੋਟੀ ਦੇ ਦਿਓ, ਤੇ ਵਰਤਾਵਾ ਕਹਿੰਦਾ ਚੰਗਾ ਜੀ ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਚਾਰ ਦੇਣੀ, ਅਸੀਂ ਤੁਹਾਨੂੰ ਤਿੰਨ ਦੇ ਦਿੰਦੇ ਹਾਂ, ਇੱਕ ਇਹਨਾਂ ਨੂੰ ਦੇ ਦਿੰਦੇ ਹਾਂ, ਦੋ ਅੱਖੋਂ ਦੋ ਦੇ ਦਿੰਦੇ ਹਾਂ ਇਹਨਾਂ ਨੂੰ, ਤੁਹਾਡੀਆਂ ਦੋ ਕੱਟ ਦਿੰਦੇ ਹਾਂ। ਮੈਂ ਕਹਿੰਦਾ ਨਾ ਨਾ ਮੇਰੀ ਨਾ ਕੱਟੋ, ਉਂਝ ਤੁਸੀਂ ਦਿਓ। ਲੈ ਆਹ ਕੋਈ ਨਵਾਂ, ਇਹ ਨਵੀਂ ਜੱਗੋਂ ਚੇਰਵੀਂ ਕੱਢ ਲਈ ਇਹਨਾਂ ਨੇ। ਉਹ ਕਹਿੰਦੇ ਆਪਦੇ ਨੈਣ ਤੂੰ ਮੈਨੂੰ ਦੇ ਦੇ ਤੇ ਤੂੰ ਮਟਕਾਉਂਦੀ ਫਿਰ।
ਇਹ ਜਿਹੜਾ ਕੰਮ ਹੈ ਨਾ, ਇਹ ਬਿਲਕੁਲ ਹੀ ਇਹਦੇ ਚ ਨਾ ਕਾਨੂੰਨ ਨਾ ਇਨਸਾਫ, ਇਹ ਸਿਰਫ ਡੰਡਾ ਹੈ, ਇਹ ਧੱਕਾ ਹੈ, ਇਹ ਸਿਆਸੀ ਧੱਕਾ। ਪਹਿਲਾਂ ਤਾਂ ਇਹ ਮੰਨ ਕੇ ਚੱਲੀਏ। ਹੁਣ ਇਹ ਸਿਆਸੀ ਧੱਕੇ ਦੇ ਉੱਤੇ ਕਿੱਥੇ ਗੱਲ ਖੜੀ ਹੈ? ਸਿਆਸੀ ਧੱਕਾ ਮੈਂ ਇਹਨੂੰ ਕਿਉਂ ਕਹਿ ਰਿਹਾ? ਜਿੰਨਾ ਚਿਰ ਇਕੱਲੇ ਪਾਣੀ ਦੀ ਗੱਲ ਕਰਦੇ ਸੀ ਉਦੋਂ ਤੱਕ Haryana Punjab ਤੇ ਝਗੜਾ ਸੀ। ਜਿਹਦੇ ਜਾਖੜ ਸਾਹਿਬ ਵਿੱਚ ਆ ਗਏ, ਬੀਜੇਪੀ ਦੇ ਪ੍ਰਧਾਨ ਨੇ, ਹੈਗੇ ਪੰਜਾਬ ਦੇ, ਕਾਂਗਰਸ ਦੇ ਪ੍ਰਧਾਨ ਰਹੇ ਨੇ, ਕਾਂਗਰਸ ਤੋਂ ਦੋ ਵਾਰੀ ਐਮਪੀ ਰਹੇ ਨੇ, ਉਹ ਜਦ ਕਹਿੰਦੇ ਨੇ ਪੀਣ ਨੂੰ ਪਾਣੀ ਤਾਂ ਅਸੀਂ ਦੇਣਾ ਹੀ ਹੈ, ਜਾਖੜ ਸਾਹਿਬ ਸਾਬਤ ਕਰਨ ਵੀ ਪੀਣ ਨੂੰ, ਇਹਦਾ ਮਤਲਬ ਬੀਜੇਪੀ ਦੀ ਬੋਲੀ ਬੋਲ ਰਹੇ ਨੇ, ਉਹ ਇਨਸਾਫ ਦੀ ਗੱਲ ਨਹੀਂ ਕਰ ਰਹੇ। ਪੜ੍ਹੇ ਲਿਖੇ ਬੰਦੇ ਨੇ, ਸਿਆਣੇ ਬੰਦੇ ਨੇ, ਉਹ ਸਾਬਤ ਕਰਨ ਵੀ ਹਰਿਆਣੇ ਨੂੰ ਪੀਣ ਨੂੰ ਪਾਣੀ ਚਾਹੀਦਾ, ਉਹ ਨਹੀਂ ਅਸੀਂ ਦੇ ਰਹੇ, ਚਾਹੇ ਵਾਧੂ ਹੀ ਹੈ, ਚਾਹੇ ਵਾਧੂ ਪਾਣੀ ਉਹ ਮੰਗ ਰਹੇ ਨੇ, ਪਰ ਪੀਣ ਨੂੰ ਅਸੀਂ ਦੇ ਨਹੀਂ ਰਹੇ, ਇਹ ਸਾਬਤ ਕਰ ਦੇਣ। ਸਾਡੇ ਤਾਂ ਗੁਰੂ ਦੇ ਸਿੱਖ ਨੇ ਕਹਿਤਾ ਸੀ, ਤੈਨੂੰ ਪਿਆ ਪਿਲਾਵਾਂ ਪਾਣੀ, ਸਿਰ ਮੇਰੇ ਦੇ ਸਾਈਂ, ਤੁਰਕ ਤੁਰਕ ਨਾ ਦਿਸਦਾ ਮੈਨੂੰ, ਸਾਰੇ ਤੂੰ ਹੀ ਦਿਸਿਆਈ। ਇਸ ਬੋਲੇ ਪ੍ਰਭੂ ਡੱਬੀ ਹੱਥ ਫੜਾਈ, ਪਾਣੀ ਦੇ ਨਾਲ ਮੱਲਮ ਵੀ ਰੱਖੀ, ਲੋੜ ਪਏ ਤਾਂ ਲਾਈ। ਅਸੀਂ ਕਿਸੇ ਨੂੰ ਪਿਆਸਾ ਨਹੀਂ ਮਾਰਦੇ, ਅਸੀਂ ਤਾਂ ਆਕਸੀਜਨ ਵੰਡੀ ਹੈ ਕਰੋਨਾ ਦੇ ਵਿੱਚ, ਜਦ ਕਿ ਆਕਸੀਜਨ ਤਾਂ ਅਸੀਂ ਤਿਆਰ ਵੀ ਨਹੀਂ ਕਰਦੇ। ਸੋ ਇਹ ਇਹਨਾਂ ਦਾ ਭੁਲੇਖਾ ਸੀ, ਪਿਓ ਲਾਉਂਦੇ ਰਿਹਾ ਪਾਣੀ ਦੇ। Punjab ਇਕੱਲਾ ਜਿੱਥੇ ਪਾਣੀ ਦੇ ਪਿਓ ਲਾਏ ਜਾਂਦੇ ਸੀ ਖੂਹਾਂ ਦੇ ਉੱਤੇ, ਨਾਲ ਛੋਲੇ ਨਾਲ ਗੁੜ ਰੱਖਿਆ ਜਾਂਦਾ ਸੀ, ਕੋਈ ਨਹੀਂ ਰਾਹੀ ਪਾਣੀ ਪੀਵੇ। ਸੋ ਇਹ ਕੋਈ ਚੱਕਰ ਨਹੀਂ ਹੈ। ਇਹ ਜਿਹੜੀ ਸਿਆਸਤ ਹੈ ਉਹਦੇ ਵਿੱਚ ਹੁਣ ਗਾਹਾਂ ਅਗਲੀ ਸਿਆਸਤ ਦਾ ਗੱਲ ਕੀ ਹੈ? ਬੇਈਮਾਨੀ ਨਾਲ ਮੀਟਿੰਗ ਬੁਲਾਈ ਗਈ। ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ। ਤੁਸੀਂ ਮੀਟਿੰਗ ਬੁਲਾ ਰਹੇ ਹੋ ਕਿ ਭਾਈ ਜਿਵੇਂ ਮੀਂਹ ਪੈਣੇ ਹੁੰਦੇ ਨੇ, ਲੋਕ ਸੋਚਦੇ ਪਰਨਾਲੇ ਪਰਨੂਲੇ ਦੇਖ ਲਓ, ਛੱਤਾਂ ਦੇਖ ਲਓ, ਬਨੇਰੇ ਦੇਖ ਲਓ। ਇਹ ਬੁਲਾਇਆ ਵੀ ਆਪਾਂ ਆਪਦੇ ਡੈਮ ਦੇਖ ਲਈਏ, ਇਹਨਾਂ ਦੀ ਸਾਂਭ ਸੰਭਾਲ ਵਾਸਤੇ ਮੀਂਹ ਆਉਣੇ ਨੇ। ਮੀਟਿੰਗ ਤਾਂ ਇਸ ਏਜੰਡੇ ਤੇ ਬੁਲਾਈ ਹੈ, ਇਸ ਮੁੱਦੇ ਤੇ। ਉੱਥੇ ਮੁੱਦਾ ਨਵਾਂ ਖੜਾ ਕਰਤਾ ਵੀ ਹਰਿਆਣਾ ਨੂੰ ਪਾਣੀ ਦੇਣਾ। ਇਹ ਬੇਈਮਾਨੀ ਹੁੰਦੀ ਹੈ। ਮੈਂ ਸਰਕਾਰ 'ਚ ਰਿਹਾ, ਸਰਕਾਰ 'ਚ ਬੇਈਮਾਨੀ ਦਾ ਇਹ ਵੀ ਇੱਕ ਤਰੀਕਾ ਹੈ ਵੀ ਏਜੰਡਾ ਹੋਰ ਲੈ ਜਾਓ ਤੇ ਉੱਥੇ ਚਰਚਾ ਹੋਰ ਗੱਲ ਦੀ ਕਰੋ, ਅਗਲੇ ਆ ਜਾਣਗੇ ਹੋਰ ਏਜੰਡੇ ਤੇ, ਉਦੋਂ ਮੁੜ ਕੇ ਚਰਚਾ ਹੋਰ ਗੱਲ ਦੀ ਸ਼ੁਰੂ ਕਰ ਦਿਓ, ਉੱਥੇ ਰੋਲ ਘਚੋਲਾ। ਇਹ ਇਹਨਾਂ ਨੇ ਜਾਣ ਬੁੱਝ ਕੇ bbmb ਨੇ ਬਿਲਕੁਲ ਜਾਣ ਬੁੱਝ ਕੇ ਪੰਜਾਬ ਨਾਲ ਜ਼ਿਆਦਤੀ ਕਰੀ ਹੈ। ਉਹਨੇ ਜਿਹੜੇ ਅਸੂਲ ਨੇ ਮੀਟਿੰਗਾਂ ਦੇ, ਉਹ ਅਸੂਲ ਤੋੜੇ। ਤੁਸੀਂ ਏਜੰਡੇ 'ਚ ਸਪਸ਼ਟ ਲਿਖੋ ਵੀ ਹਰਿਆਣੇ ਨੂੰ ਪਾਣੀ ਦੇਣਾ, ਆਓ ਤੁਸੀਂ ਬੈਠ ਕੇ ਗੱਲ ਕਰਦੇ। ਤੁਸੀਂ ਦੋ ਨੰਬਰ 'ਚ ਹੀ ਕੰਮ ਕਰੀ ਜਾਂਦੇ ਹੋ, ਲੋਕਾਂ ਨੂੰ ਕਹਿੰਦੇ ਦੋ ਨੰਬਰ ਕਰੋ ਨਾ, ਤੁਸੀਂ ਆਪ ਤਾਂ ਦੋ ਨੰਬਰ ਕਰਦੇ ਹੋ ਵੱਡੇ ਵੱਡੇ ਅਹੁਦਿਆਂ ਤੇ ਬਹਿ ਕੇ। ਇਹ ਕਿੱਥੋਂ ਤੁਹਾਨੂੰ ਅਧਿਕਾਰ ਮਿਲ ਗਿਆ? ਤੁਸੀਂ ਕਿਹੜੇ ਨਿਰਪੱਖ ਅਧਿਕਾਰੀ ਹੋ ਗਏ? ਫੇਰ ਜਿਹੜੀਆਂ ਦਲੀਲਾਂ bbmb ਦੇ ਚੇਅਰਮੈਨ ਨੇ ਦਿੱਤੀਆਂ, ਉਹ ਸਾਰੀਆਂ ਦਲੀਲਾਂ ਪੰਜਾਬ ਦੇ ਅਧਿਕਾਰੀਆਂ ਨੇ ਕੱਟੀਆਂ। ਪੰਜਾਬ ਦੇ ਪਾਣੀ ਦਾ ਜਿੰਨਾ ਚਿਰ ਅਸੀਂ ਇਸ ਤੱਥ ਨੂੰ ਨਹੀਂ ਜਾਣਾਂਗੇ ਕਿ ਪੰਜਾਬ ਦੇ ਥੀਨ ਡੈਮ ਦੇ ਵਿੱਚ 32% ਪਾਣੀ ਘੱਟ ਹੈ ਪਿਛਲੇ ਸਾਲ ਨਾਲੋਂ, ਪੱਧਰ ਜਿਹੜਾ ਪਾਣੀ ਦਾ, ਜਿਹੜਾ ਪੌਂਗ ਡੈਮ ਹੈ ਉਹਦੇ ਵਿੱਚ 17% ਘੱਟ ਹੈ, ਔਰ ਜਿਹੜਾ ਇਹ ਭਾਖੜਾ ਡੈਮ ਹੈ ਇਹ 'ਚ ਵੀ 10% ਘੱਟ ਹੈ।
ਹਾਂਜੀ,
ਜੇ ਪਾਣੀ ਪਿਛਲੇ ਸਾਲ ਨਾਲੋਂ ਘੱਟ ਹੈ ਤਿੰਨਾਂ ਡੈਮਾਂ 'ਚ, ਤੇ ਫਿਰ ਪਾਣੀ ਓਵਰਫਲੋ ਕਿੱਥੋਂ ਕਰ ਜਾਏਗਾ? ਪਾਣੀ ਤਾਂ ਇਹਦਾ ਬਹੁਤ ਘੱਟ ਹੈ। ਹੁਣ ਔੜ ਤਾਂ ਇਸ ਵੇਲੇ ਹੈ ਨਾ, ਸੋਕਾ ਤਾਂ ਇਸ ਵੇਲੇ ਹੈ। ਹੁਣ ਇਹਨਾਂ ਨੂੰ ਕੀ ਸੀ, ਉਹ ਜਿਵੇਂ ਕੋਈ ਨਾ ਕਿਸੇ ਦਾ ਵਾੜਾ ਪਿਆ ਹੋਵੇ, ਉਹ ਵਰਤਦਾ ਨਾ ਹੋਵੇ, ਦੂਜਾ ਉਹਨੂੰ ਵਰਤਣ ਲੱਗ ਜੇ, ਫਿਰ ਕਹੇ ਹੈ ਹੀ ਮੇਰਾ। ਆ ਸਾਡੇ ਜਿਹੜਾ ਸਿੰਚਾਈ ਮਹਿਕਮਾ ਨਾ, ਇਹ ਪੈਸੇ ਪੂਸੇ ਤਾਂ ਲਈ ਗਿਆ ਵੀ ਨਾਲੇ ਠੀਕ ਕਰਨੇ ਆ, ਖਾਲੇ ਠੀਕ ਕਰਨੇ ਨੇ, ਕੱਸੀਆਂ ਠੀਕ ਕਰਨੀਆਂ ਨੇ, ਸੂਏ ਠੀਕ ਕਰਨੇ ਨੇ। ਇਹਨਾਂ ਨੇ ਸੂਏ ਕੱਸੀਆਂ ਬੰਦ ਹੀ ਕਰਤੇ ਠੀਕ ਕਰਨ ਦੀ ਬਜਾਏ, ਤੇ ਪੈਸਾ ਪੂਸਾ ਤੁਹਾਨੂੰ ਪਤਾ ਹੀ ਹੈ ਕੁਛ ਹੁੰਦਾ, ਜਿਹਦੇ ਨਾਲ ਪਾਣੀ ਪੰਜਾਬ ਦੇ ਵਿੱਚ ਨਹਿਰੀ ਸਿੰਚਾਈ ਬਹੁਤ ਘੱਟ ਗਈ। ਪੰਜਾਬ ਦੀ ਨਹਿਰੀ ਸਿੰਚਾਈ ਹਰਿਆਣੇ ਦੇ ਮੁਕਾਬਲੇ 2/3 ਹੈ ਸਿਰਫ। ਇਹ Haryana ਤਾਂ ਪਹਿਲਾਂ ਹੀ ਜ਼ਿਆਦਾ ਨਹਿਰੀ ਸਿੰਚਾਈ ਕਰ ਰਿਹਾ, ਜ਼ਮੀਨ ਉਹਦੀ ਸਾਡੇ ਨਾਲੋਂ ਘੱਟ ਹੈ। ਸੋ ਜਿਹੜਾ ਪੰਜਾਬ ਦਾ ਉਹ ਸੀ, ਇਹ ਸਰਕਾਰ ਨੇ ਚੰਗੀ ਕਹੇ ਕੋਈ ਮਾੜੀ ਕਹੇ ਜੋ ਮਰਜ਼ੀ ਕਹੇ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਕਿ ਇਹਨੇ ਆ ਕੇ ਹਿੰਮਤ ਕਰੀ ਆ ਵੀ ਨਹੀਂ ਯਾਰ ਨਹਿਰੀ ਪਾਣੀ ਲਾਈ। ਔਰ ਜਿਹੜਾ ਸਕੱਤਰ ਹੈ ਕ੍ਰਿਸ਼ਨ ਕੁਮਾਰ, ਉਹ ਇਹਨਾਂ ਗੱਲਾਂ 'ਚ ਤਿੱਖਾ ਹੈ, ਕਈ ਉਹਨੂੰ ਵੀ ਦੋਸ਼ ਦਿੰਦੇ ਨੇ, ਪਰ ਮੈਨੂੰ ਐਂ ਲੱਗਿਆ ਵੀ ਉਹ ਇਹ ਇਸ ਗੱਲ ਦੇ ਉੱਤੇ ਅੜਿਆ ਹੋਇਆ ਵੀ ਆਪਾਂ ਐਂ ਕਰ ਸਕਦੇ ਹਾਂ, ਪਰ ਕਰ ਵੀ ਲੈਂਦਾ, ਥੋੜਾ ਹੈ ਉਹਦੇ 'ਚ ਅਜੇ ਕਣ ਹੈਗਾ ਗੱਲ ਕਰਨ ਦਾ। ਤੇ ਉਹ ਪਾਣੀ ਅਸੀਂ ਕੱਸੀਆਂ ਨਾਲੇ ਘੋਲ ਕੇ ਠੀਕ ਕਰਕੇ ਅਸੀਂ ਪਾਣੀ ਟੇਲ ਤੇ ਪਹੁੰਚਾਉਣਾ ਸ਼ੁਰੂ ਕਰਿਆ। ਜੇ ਉਹ ਅਸੀਂ ਪਹੁੰਚਾ ਰਹੇ ਹਾਂ ਤਾਂ ਸਾਨੂੰ ਪਾਣੀ ਦੀ ਲੋੜ ਹੈ ਇਸ ਵੇਲੇ। ਜਿਹੜੀ ਸਾਨੂੰ ਪਾਣੀ ਦੀ ਲੋੜ ਆ, ਉਹ ਕਹਿੰਦੇ ਤੁਸੀਂ ਇਹ ਕੱਟ ਕੇ ਸਾਨੂੰ ਦਿਓ। ਕਿਉਂ? ਕਿਉਂਕਿ ਸਾਨੂੰ ਪਹਿਲਾਂ ਵੀ ਮਿਲਦਾ ਸੀ। ਭਗਵੰਤ ਮਾਨ ਨੇ ਵੀ ਇਹਨੂੰ ਸਿਆਸਤ ਐਂ ਬਣਾਤਾ ਜੀ, ਪਹਿਲੀਆਂ ਸਰਕਾਰਾਂ ਦਿੰਦੀਆਂ ਰਹੀਆਂ, ਸੁੱਤੀਆਂ ਪਈਆਂ ਰਹੀਆਂ, ਅਸੀਂ ਬਚਾ ਰਹੇ ਹਾਂ। ਉਹਨੂੰ ਪੁੱਛੇ ਇਹ ਨਹਿਰਾਂ ਤੈਂ ਬਣਾਈਆਂ ਸੀ? ਹਰੇਕ ਗੱਲ ਦੇ ਉੱਤੇ ਤੂੰ ਪਹਿਲੀਆਂ ਸਰਕਾਰਾਂ ਨੂੰ ਦੋਸ਼ ਦੇਈ ਜਾਂਦਾ ਕਿ ਪਹਿਲਾਂ ਵੀ 9500 ਕਿਊਸਕ ਦੇ ਰਹੇ ਸੀ ਜੀ, ਫਲਾਣਾ ਦੇ ਰਹੇ ਸੀ ਜੀ, ਉਹ ਦੇ ਰਹੇ ਸੀ। ਤੂੰ ਗੜੇ ਮੁਰਦੇ ਨਹੀਂ ਖਾੜੀ ਦੇ। ਤੁਸੀਂ ਕਹੋ ਜੀ ਠੀਕ ਹੈ, ਪਹਿਲਾਂ ਜੋ ਹੁੰਦਾ ਸੀ ਹੁੰਦਾ ਸੀ, ਉਹਦੇ ਹਾਲਾਤ ਹੋਰ ਸੀਗੇ, ਹੁਣ ਅਸੀਂ ਵਰਤਣਾ ਸ਼ੁਰੂ ਕਰਤਾ। ਕਿਤੇ ਕੋਈ ਚੀਜ਼ ਵਾਧੂ ਪਈ ਹੋਵੇ, ਕਾਨੂੰਨ ਵੀ ਇਸ ਤਰ੍ਹਾਂ ਦਾ ਹੈਗਾ, ਸਾਂਝੀਆਂ ਥਾਵਾਂ ਜਾਂ ਜਿਹੜੇ ਦੋਨੇ ਵਰਤਦੇ ਹੋਣ, ਜਿਹਨੂੰ ਅਸੀਂ ਜਿਵੇਂ ਸਾਡੇ ਸੰਵਿਧਾਨ 'ਚ ਸਾਂਝੀ ਸੂਚੀ ਹੈ, ਉਹਦੇ ਜਿੰਨਾ ਚਿਰ ਕੇਂਦਰ ਨੇ ਕੋਈ ਕਾਨੂੰਨ ਨਾ ਬਣਾਇਆ ਹੋਵੇ, ਸੂਬੇ ਆਪਦਾ ਕਾਨੂੰਨ ਬਣਾ ਸਕਦੇ ਨੇ ਸਾਂਝੀ ਸੂਚੀ ਦੇ ਵਿਸ਼ੇ ਤੇ। ਪਰ ਜਿੱਦੇ ਕੇਂਦਰ ਬਣਾ ਦੇ, ਉਹਦੇ ਫਿਰ ਸੂਬੇ ਨਹੀਂ ਬਣਾ ਸਕਦੇ। ਇੱਦਾਂ ਹੀ ਇੱਥੇ ਮੰਨ ਲਓ ਵੀ ਜਿੰਨਾ ਚਿਰ ਸਾਡੇ ਕੱਸੀਆਂ ਨਾਲੇ ਅਸੀਂ ਠੀਕ ਨਹੀਂ ਕਰੇ ਸੀ, ਸਾਡਾ ਪਾਣੀ ਹਰਿਆਣੇ ਨੂੰ ਜਾਈ ਜਾਂਦਾ ਸੀ, ਅਸੀਂ ਨਹੀਂ ਬੋਲੇ। ਪਰ ਜਦ ਅਸੀਂ ਆਪਦੇ ਕੱਸੀਆਂ ਨਾਲੇ ਠੀਕ ਕਰ ਲਏ, ਹੁਣ ਹਰਿਆਣੇ ਦਾ ਕੋਈ ਹੱਕ ਨਹੀਂ ਜੇ ਇਹਨੂੰ ਐਂ ਵੀ ਲੈਣਾ ਹੋਵੇ। ਸੋ ਹਰਿਆਣੇ ਨੂੰ ਆਪਦਾ ਹਿੱਸਾ ਮਿਲਣਾ, ਉਹ ਹਿੱਸੇ ਦਾ ਝਗੜਾ। ਹੁਣ ਉਹਨਾਂ ਨੇ ਕੀ ਕਰਿਆ, ਜਿਹੜੀ ਗੱਲ ਇਹ ਜਿਹੜਾ ਤੁਸੀਂ ਪੁੱਛਿਆ ਕੀ ਹੋਊਗਾ, ਹੋਊਗਾ ਦੀ ਨਿਸ਼ਾਨੀ ਕਿਵੇਂ ਆ ਰਹੀ ਹੈ। ਫੇਰ ਖੱਟੜ ਸਾਹਿਬ ਨੇ, ਜਿਹੜੇ ਕੇਂਦਰ 'ਚ ਬਿਜਲੀ ਮੰਤਰੀ ਨੇ, ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਰਹੇ ਨੇ, ਜਿਹੜੇ ਰੋਜ਼ ਸਿੰਗੜੀਆਂ ਛੇੜਦੇ ਰਹੇ ਨੇ ਹਰਿਆਣੇ ਪੰਜਾਬ ਦੇ ਨਾਲ ਲੜਾਈ ਕਰਦੇ ਰਹੇ ਨੇ, ਉਹਨਾਂ ਨੇ ਕਹਿ ਕੇ ਮੰਗਾਇਆ bbmb ਨੂੰ ਵੀ ਸਾਨੂੰ ਕੇਸ ਰੈਫਰ ਹੋਇਆ। ਦੇਖੋ ਆਪੇ ਨਹੀਂ ਰੈਫਰ ਹੋਇਆ ਵੀ ਝਗੜਾ ਨਹੀਂ ਨਿਪਟਿਆ, ਉਹ ਰੈਫਰ ਕਰਵਾਇਆ ਗਿਆ, ਗਲਤ ਤਰੀਕੇ ਨਾਲ ਰੈਫਰ ਕਰਾਇਆ। ਰੈਫਰ ਕਦ ਕਰਾਉਣਾ ਹੈ? ਜੇ ਪਾਣੀ ਦੀ ਵੰਡ ਦਾ ਝਗੜਾ ਹੋਵੇ। ਵੰਡ ਦਾ ਤਾਂ ਝਗੜਾ ਹੀ ਨਹੀਂ, ਵੰਡ ਤਾਂ ਹੋਈ ਹੋਈ ਹੈ। ਉਹ ਕਹਿੰਦਾ ਮੈਨੂੰ ਵਾਧੂ ਦਿਓ। ਇਹ ਝਗੜਾ ਕੀ ਆਏ ਤਾਂ ਫਿਰ ਹਰੇਕ ਹੀ ਪਾ ਲੂਗਾ ਝਗੜਾ, ਹਰੇਕ ਹੀ ਕਿਸੇ ਦੇ ਜਾ ਕੇ ਘਰ ਤੇ ਕਬਜ਼ਾ ਕਰ ਲੂਗਾ, ਫਿਰ ਕਹੂਗਾ ਜੀ ਹੁਣ ਝਗੜਾ ਸਾਡਾ। ਫਿਰ ਤਾਂ ਸਖਤੇ ਦਾ ਸੱਤਵੀਂ ਹਿੱਸਾ ਹੋ ਗਿਆ। ਸੋ ਪਾਣੀ ਦਾ ਕੋਈ ਝਗੜਾ ਨਹੀਂ ਸੀ, Haryana ਵਾਧੂ ਪਾਣੀ ਮੰਗ ਰਿਹਾ ਸੀ ਆਪਦੇ ਐਲੋਕੇਸ਼ਨ ਤੋਂ, ਜਿਹੜੇ ਐਨ ਲਿਖਤੀ ਪੂਰੇ ਫੈਸਲੇ ਨੇ ਉਹ ਤੋਂ। ਜਦ ਕੋਈ ਚੀਜ਼ ਵਾਧੂ ਮੰਗਦਾ ਉਹ ਝਗੜਾ ਨਹੀਂ ਹੁੰਦਾ, ਉਹਦੀ ਬੇਨਤੀ ਹੋ ਸਕਦੀ ਹੈ। ਉਹ ਬੇਨਤੀ 'ਚ ਕੇਂਦਰ ਨੂੰ ਕੋਈ ਹੱਕ ਹੀ ਨਹੀਂ ਐਡਜੂਡੀਕੇਟ ਕਰਨ ਦਾ, ਕੇਂਦਰ ਨੂੰ ਸਾਲਸ ਬਣਨ ਦਾ ਕੋਈ ਹੱਕ ਨਹੀਂ ਹੈ। ਔਰ ਇਹ ਖੱਟੜ ਸਾਹਿਬ ਧੱਕੇ ਨਾਲ ਸਾਲਸ ਬਣੇ ਨੇ, ਕਦੇ ਸਾਲਸ ਹੀ ਨਹੀਂ ਬਣੇ, ਧੱਕੇ ਨਾਲ ਸਾਲਸ ਬਣ ਕੇ ਇਹਨਾਂ ਨੇ ਫੇਰ ਇਹ ਵੋਟਾਂ ਪਵਾਈਆਂ ਦਿੱਲੀ, ਰਾਜਸਥਾਨ। ਵੈਸੇ ਦਿੱਲੀ ਦਾ ਸਾਡੇ ਨਾਲ ਵੋਟਾਂ ਪਾਉਂਦਾ ਬੀਬੀਐਮ ਦੇ ਵਿੱਚ ਦਿੱਲੀ ਦਾ ਕੀ, ਦਿੱਲੀ ਨੂੰ ਪੀਣ ਦਾ ਪਾਣੀ ਦੇਣਾ ਸੀ। ਹਰਿਆਣਾ ਰਾਜਸਥਾਨ ਨੂੰ 1 ਮਾਰਚ 1955 ਨੂੰ ਜਿਹੜੀ ਮੀਟਿੰਗ ਹੋਈ, ਉਹਦੇ ਜਿਹੜਾ ਇਹਨੂੰ 8 MF ਪਾਣੀ ਰਾਜਸਥਾਨ ਨੂੰ ਦਿੱਤਾ, ਉਹ ਦਿੱਤਾ ਤਾਂ ਇਸ ਕਰਕੇ ਵੀ ਆਪਾਂ ਪਾਕਿਸਤਾਨ ਨਾਲ ਸਮਝੌਤਾ ਕਰਨਾ ਹੈ, ਅਸੀਂ ਦੱਸੀ ਵੀ ਸਾਨੂੰ ਤਾਂ ਪਾਣੀ ਦੀ ਬਹੁਤ ਲੋੜ ਹੈ, ਕਿਉਂਕਿ 80% ਪਾਣੀ ਤਾਂ ਉਹਨਾਂ ਨੂੰ ਕਿ ਸਾਨੂੰ ਤਾਂ 20% ਹੀ ਮਿਲਿਆ। ਤੇ ਉਹਦੇ ਵਿੱਚ ਜਦ ਪੰਜਾਬ ਦੇ ਨੁਮਾਇੰਦੇ ਨੇ ਕਿਹਾ ਕਿ ਜੀ ਇਹਦੇ ਪੈਸੇ ਕੋਈ ਨਹੀਂ, ਕਹਿੰਦੇ ਪੈਸਿਆਂ ਦਾ ਫਿਰ ਹਿਸਾਬ ਕਰ ਲਾਂਗੇ, ਉਹ ਮੁੜ ਕੇ ਅੱਜ ਆਉਂਦੀ ਹੈ। 70 ਸਾਲ ਹੋ ਗਏ ਹਿਸਾਬ ਹੀ ਨਹੀਂ ਕਰਿਆ, 65 ਸਾਲ ਹੋ ਗਏ, 55, 45 ਔਰ 25, 70 ਹੀ ਬਣ ਗਏ।
ਹਾਂਜੀ।
70 ਸਾਲ ਤੋਂ ਸਾਡੇ ਜਿਹੜਾ ਰਾਜਸਥਾਨ ਦੇ ਪੈਸਿਆਂ ਦਾ ਪਹਿਲਾਂ ਪੈਸੇ ਦੇ ਰਿਹਾ ਸੀ ਮਹਾਰਾਜਾ ਗੰਗਾ ਸਿੰਘ, ਗੰਗ ਕਨਾਲ ਰਾਹੀਂ ਜਿਹੜਾ ਪਾਣੀ ਜਾ ਰਿਹਾ ਸੀ, ਜਦ 55 1 ਮਾਰਚ 1955 ਨੂੰ ਗੱਲ ਹੋ ਰਹੀ ਹੈ ਕਿ ਇਹਨਾਂ ਨੂੰ 8 MF ਦੇ ਰਹੀ ਆ, 5 3.5 ਦੀ ਬਜਾਏ ਹੋਰ 8 MF, ਉਦੋਂ ਅਸੀਂ ਕਹਿੰਦੇ ਫਿਰ ਇਹਦੇ ਪੈਸੇ, ਉਹ ਕਹਿੰਦੇ ਕੋਈ ਨਹੀਂ ਪੈਸਿਆਂ ਦਾ ਹਿਸਾਬ ਬਾਅਦ ਚ ਕਰ ਲਾਂਗੇ। ਜੇ ਅਸੀਂ ਉਹਦੇ ਤੇ ਚੁੱਪ ਕਰੀਏ ਚਲੋ ਬਾਅਦ ਚ ਕਰ ਲਿਓ, ਤੇ ਉਹ ਫਿਰ 70 ਸਾਲ ਹੋਣੇ ਨੇ, 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਸੋ ਇਹ ਜਾਤੀ ਹੈ। ਫਿਰ ਇਹਨਾਂ ਨੇ ਕੀ ਕਰਿਆ, ਇਹਨਾਂ ਨੇ ਇਕੱਠੇ ਹੋਏ ਨੇ, ਗੁੱਟਬੰਦੀ ਕਰੀ ਹੈ। ਗੁੱਟਬੰਦੀ ਚ ਹਿਮਾਚਲ ਨੂੰ ਦਬਾਇਆ, ਉਹ ਨਿਊਟਰਲ ਰਹਿ ਗਿਆ ਕਿਉਂਕਿ ਹਿਮਾਚਲ ਕਾਂਗਰਸ ਹੈ। ਜੇ ਉਹ ਬੀਜੇਪੀ ਨਾਲ ਲੜਦਾ ਤਾਂ ਸੁੱਖੂ ਗਿਆ, ਕਿਉਂਕਿ ਸੁੱਖੂ ਕੋਈ ਬੀਜੇਪੀ ਨਾਲ ਘੱਟ ਨਹੀਂ ਕਰ ਰਿਹਾ ਜੋ ਕੁਝ ਕਰ ਰਿਹਾ, ਜਿਹੋ ਜਿਹੀਆਂ ਗੱਲਾਂ ਪੰਜਾਬ ਨਾਲ ਕਰ ਰਿਹਾ, ਉਹ ਵੀ ਉਹੀ ਕੁਝ ਕਰ ਰਿਹਾ ਜੋ ਬੀਜੇਪੀ ਕਰ ਰਹੀ ਹੈ। ਇਹ ਪੰਜਾਬ ਨੂੰ ਭੁਲੇਖਾ ਨਹੀਂ ਹੋਣਾ ਚਾਹੀਦਾ ਵੀ ਉਹ ਕਾਂਗਰਸ ਹੈ ਜੀ। ਕਾਂਗਰਸ ਕਾਹਦੀ ਕਾਂਗਰਸ ਹੈ? ਕਾਂਗਰਸ ਦੀ ਜੇ ਹਾਈ ਕਮਾਂਡ ਉਹਨੂੰ ਇਹੀ ਨਹੀਂ ਕਹਿ ਸਕਦੀ ਵੀ ਤਾਂ ਗੁਆਂਢੀ ਸੂਬੇ ਨਾਲ ਪੰਗਾ ਨਹੀਂ ਲੈਣਾ, ਤੂੰ ਪੰਗਾ ਜੇ ਲੈਣਾ ਬੀਜੇਪੀ ਆਰਐਸਐਸ ਨਾਲ ਲੈ, ਹੋਰ ਕਿਸੇ ਨਾਲ ਪੰਗਾ ਨਹੀਂ ਲੈਣਾ, ਬੈਠ ਕੇ ਮਾਮਲਾ ਹੱਲ ਕਰਨਾ, ਉਹ ਨਹੀਂ ਕਹਿ ਸਕਦੀ। ਉਹਨਾਂ ਦੇ ਤਾਂ ਇੱਥੇ ਐਮਪੀ ਨੇ ਕਹਿਤਾ ਵੀ ਇਹ ਤਾਂ ਪਾਕਿਸਤਾਨ ਦਾ ਮਲੀਆਮੇਟ ਕਰ ਦੋ, ਉਹਨਾਂ ਦਾ ਲੀਡਰ ਕੁਝ ਹੋਰ ਕਹਿ ਰਿਹਾ ਹੈ, ਉਰੇ ਐਮਪੀ। ਸੋ ਇਸ ਕਰਕੇ ਕਾਂਗਰਸੀਆਂ ਨੇ ਤਾਂ ਉਹ ਨਿਊਟਰਲ ਜਿਹਾ ਸਟੈਂਡ ਲੈ ਕੇ ਕਹਿੰਦੇ ਨਾ ਉੱਧਰ ਦਾ ਨਾ ਉੱਧਰ ਦਾ, ਦੋਨਾਂ ਤੋਂ ਡਰਦਾ, ਕਹਿੰਦਾ ਪਾਲਾ ਪੋਹ ਨਾ ਪਾਲਾ ਮਾਘ ਪਾਲਾ ਵਾਏ ਦਾ, ਉਸ ਪਾਸੇ ਨੂੰ ਤੁਰ ਗਿਆ। ਅਸੀਂ ਰਹਿ ਗਏ ਇਕੱਲੇ, ਦਿੱਲੀ ਵਾਲੇ, ਰਾਜਸਥਾਨ ਵਾਲੇ ਤੇ ਹਰਿਆਣੇ ਵਾਲੇ, ਉਹ ਤੇ ਕੇਂਦਰ ਸਰਕਾਰ ਤੇ bbmb, ਪੰਜ ਇਕੱਠੇ ਹੋ, ਅਸੀਂ ਇਕੱਲੇ ਹਾਂ, ਉਹ ਪੰਜ ਲੜ ਰਹੇ। ਇਹੋ ਜਿਹੀ ਉਦਾਹਰਨ ਮੈਂ ਇੱਕ ਛੋਟੀ ਜਿਹੀ ਇੱਕ ਲਾਈਨ ਚ ਦਿਆਂਗਾ। ਇੱਕ ਵਾਰੀ ਇੱਥੇ ਕੋਈ ਸਾਡਾ ਫਾਈਨੈਂਸ ਡਿਪਾਰਟਮੈਂਟ ਨਾਲ ਝਗੜਾ ਸੀ, ਉਹ ਫਾਈਨੈਂਸ ਸੈਕਟਰੀ ਤਿੱਖਾ ਸੀ, ਉਹ ਨਾ ਕਈ ਹੋਰ ਡਾਇਰੈਕਟਰਾਂ ਨੂੰ ਨਾਲ ਲੈ ਗਿਆ ਮੀਟਿੰਗ 'ਚ, ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਸੀ, ਉੱਥੋਂ ਡਾਇਰੈਕਟਰ ਹੈ ਬਾਬਰ ਕੋਲ ਐਂ ਹੋ ਗਿਆ ਜੀ, ਐਂ ਹੋ ਗਿਆ। ਮੈਂ ਸਾਡੇ ਮਹਿਕਮੇ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ, ਮੈਂ ਇੱਕ ਇਹੋ ਜਿਹਾ ਸ਼ਬਦ ਵਰਤਿਆ, ਮੈਂ ਇੱਥੇ ਨਹੀਂ ਕਹਾਂਗਾ ਵੀ ਕੀ ਕਰਿਆ ਕੀ ਨਹੀਂ ਕਰਿਆ। ਮੈਂ ਤੁਹਾਡੇ ਕੀ ਹੈ, ਤੁਹਾਡੇ ਤਾਂ ਆਹ ਵੀ ਹੋ ਸਕਦਾ।
ਨਾਲ ਦੀ ਨਾਲ ਉਹਨਾਂ ਦੇ ਸਿਰ ਤੇ 7 ਘੜੇ ਪਾਣੀ ਦੇ ਪੈ ਗਏ। ਜਦ ਤੁਸੀਂ ਗੈਂਗਸਟਰਿਜ਼ਮ, ਤੁਸੀਂ ਇਕੱਠੇ ਕਰਕੇ ਲੈ ਕੇ ਜਾਂਦੇ ਹੋ ਬੰਦੇ, ਉਹ ਤੁਹਾਡੇ ਗਲ ਪੈਣਗੇ ਮੀਟਿੰਗ 'ਚ, ਉਹਨਾਂ ਦੀ ਗਿਣਤੀ ਜ਼ਿਆਦਾ ਹੈ, ਇਹਦਾ ਮਤਲਬ ਤੁਸੀਂ ਬੰਦੇ ਨੂੰ ਦਬਾਉਣ ਵਾਸਤੇ ਜਾਂਦੇ, ਤੁਸੀਂ ਇਨਸਾਫ ਵਾਸਤੇ ਨਹੀਂ ਗਏ। ਇਨਸਾਫ ਵਾਸਤੇ ਜਾਓਗੇ, ਜਿਨ੍ਹਾਂ ਦਾ ਹੱਕ ਬਣਦਾ ਉਹੀ ਮੀਟਿੰਗ 'ਚ ਆਉਣਗੇ। ਉਹ ਬਿਨਾਂ ਮਤਲਬ ਦੇ ਉੱਚਾ ਨਹੀਂ ਬੋਲਣਗੇ, ਉਹ ਬਿਨਾਂ ਮਤਲਬ ਦੇ ਥੋੜੀ ਬੇਇੱਜ਼ਤੀ ਨਹੀਂ ਕਰਨਗੇ, ਉਹ ਦਲੀਲ ਨਾਲ ਗੱਲ ਕਰਨਗੇ। ਜੋ ਦਲੀਲ ਨਾਲ ਗੱਲ ਕਰਨ ਦੀ ਬਜਾਏ ਗੁੱਟ ਬਣਾ ਕੇ ਤੁਹਾਡੇ ਉੱਤੇ ਹਮਲਾਵਰ ਹੁੰਦੇ ਨੇ, ਤੇ ਸਮਝੋ ਵੀ ਉਹ ਤੈਅ ਕਰਕੇ ਆਏ ਨੇ ਵੀ ਤੁਹਾਡੀ ਅਸੀਂ ਬੇਇੱਜ਼ਤੀ ਕਰਨੀ ਹੈ। ਤੇ ਫਿਰ ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਦੇ ਤੱਕ ਛਾਏ। ਇਹ ਹੋ ਗਿਆ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਸਾਡੇ ਵਾਲੇ ਤੇ ਮਤਭੇਦ ਦਿਖਾਤੇ ਵੀ ਅਸੀਂ ਨਹੀਂ ਮੰਨਦੇ। ਨਾ ਮੰਨਣ ਤਾਂ bbmb ਕਰ ਨਹੀਂ ਸਕਦਾ, bbmb ਪਾਣੀ ਛੱਡ ਨਹੀਂ ਸਕਦਾ ਜੇ ਪੰਜਾਬ ਨਾ ਮੰਨੇ, ਕਿਉਂਕਿ ਉਹ ਸਮਝੌਤੇ ਦਾ ਪਾਰਟ ਹੈ। ਉਹ ਜਦ bbmb ਨਹੀਂ ਛੱਡ ਸਕਦਾ, ਹੁਣ ਇਹਨਾਂ ਨੇ ਚੀਫ ਸੈਕਟਰੀ ਫੇਰ ਉਹਨਾਂ ਕਹਤਾ ਅਸੀਂ ਤਾਂ ਆਪੇ ਛੱਡ ਦਾਂਗੇ ਮੈਜੋਰਟੀ ਫੈਸਲਾ ਕਰਕੇ। ਉੱਥੇ ਮੈਂ ਹੋਰ ਦੱਸਦਾ ਜੰਮੂ ਸਾਹਿਬ, ਜਦ ਅਸੀਂ ਦੇਖਦੇ ਹਾਂ ਪੰਜਾਬ ਨੇ ਇਹ ਸਵਾਲ ਪੈਦਾ ਕਰਿਆ ਵੀ ਤੁਸੀਂ ਆਹ ਗੱਲ ਇਸ ਤਰੀਕੇ ਤੋਂ ਬਿਨਾਂ ਕਰ ਹੀ ਨਹੀਂ ਸਕਦੇ।
ਹਾਂਜੀ
ਚੇਅਰਮੈਨ ਕਹਿੰਦਾ ਮੈਂ ਉਹਨੂੰ ਵੇਵ ਆਫ ਕਰਦਾ, ਮੈਂ ਉਹਨੂੰ ਰੱਦ ਕਰਦਾ। ਜਿਹੜਾ ਅਸੂਲ ਤੈਅ ਹੈ ਉਹਨੂੰ ਤੋੜ ਕੇ ਗੱਲ ਹੋ ਰਹੀ ਹੈ। ਸਾਡੀ ਧਿਰ ਨੇ ਕਿਹਾ ਭਾਈ ਇਹ ਤਾਂ ਤੁਸੀਂ ਤੋੜ ਨਹੀਂ ਸਕਦੇ। ਕਹਿੰਦਾ ਮੈਂ ਇਹਨੂੰ ਰੱਦ ਕਰ ਰਿਹਾ। ਲੈ, ਕਾਨੂੰਨ ਬਣੇ ਬਣਾਏ ਨੂੰ ਰੱਦ ਕਰ ਰਿਹਾ। ਤੁਸੀਂ ਕਿਹੜੀ ਮਾਂ ਨੂੰ ਮਾਸੀ ਕਹੀਏ? ਇਸ ਤੋਂ ਅੱਗੇ ਕੀ ਕਰਿਆ? ਹੁਣ ਪੈ ਗਿਆ ਪੰਗਾ। ਹੁਣ ਚੀਫ ਸੈਕਟਰੀ ਬਣਾ ਲਏ, ਚੀਫ ਸੈਕਟਰੀ ਵਿਚਾਰੇ ਸਰਕਾਰੀ ਅਧਿਕਾਰੀ ਨੇ, ਸਿਆਸੀ ਫੈਸਲਾ ਕਰਦੇ ਨਾ।
ਹਾਂਜੀ।
ਚੀਫ ਸੈਕਟਰੀ ਬਣਾਏ ਨੇ ਵੀ ਉਹਨਾਂ ਨੂੰ ਦਬਾਅ ਨਾਲ ਕਹਾਂਗੇ ਵੀ ਦੇਖੋ ਤੁਹਾਨੂੰ ਅਸੀਂ, ਤੁਹਾਡੀ ਤਾਂ ਝੰਡੀ ਸਾਡੇ ਹੱਥ 'ਚ ਹੈ, ਦੇਖਾਂਗੇ। ਇਹ ਤਰੀਕਾ ਗਲਤ ਹੈ। ਇਹ ਤਰੀਕਾ ਇਹ ਹੈ ਬਈ ਤੁਸੀਂ ਕੈਰਟ ਐਂਡ ਸਟਿੱਕ ਪਾਲਿਸੀ ਜਿਹਨੂੰ ਕਹਿੰਦੇ ਨੇ, ਵੀ ਦੇਖ ਜਾਂ ਤਾਂ ਤੂੰ ਆਪਣੀ ਤਰੱਕੀ ਤੁਰਕੀ ਧਿਆਨ ਰੱਖੀ, ਨਹੀਂ ਤਾਂ ਫਿਰ ਅਸੀਂ ਤੈਨੂੰ ਠੋਕਾਂਗੇ। ਚੀਫ ਸੈਕਟਰੀ ਨੂੰ ਬਣਾਉਂਦਾ ਤੇ ਕੀ ਮਤਲਬ ਹੈ? ਚੀਫ ਸੈਕਟਰੀ ਨੇ ਪਾਣੀ ਕਾਹਦਾ ਦੇਣਾ? ਇਹ ਤੇ ਪੋਲੀਟੀਕਲ ਇਸ਼ੂ ਨਾ, ਇਹ ਕੋਈ ਡਿਵੀਜ਼ਨ ਦਾ ਇਸ਼ੂ ਤਾਂ ਹੈ ਨਹੀਂ। ਜੇ ਡਿਵੀਜ਼ਨ ਦਾ ਇਸ਼ੂ ਹੈ ਫਿਰ ਤਾਂ ਇਰੀਗੇਸ਼ਨ ਸੈਕਟਰੀ ਨੂੰ ਬੁਲਾ ਕੇ ਕਹਿੰਦੇ ਵੀ ਭਾਈ ਆਹ ਤੁਹਾਡਾ ਹਿੱਸਾ ਬਣਦਾ, ਆਓ ਦਿਖਾ ਦਿਓ। ਲੋਕਾਂ ਨੂੰ, ਕਿਸਾਨਾਂ ਨੂੰ ਇਹ ਕਹਿੰਦੇ ਰਹੇ ਉੱਥੇ ਜੀ ਬਿੱਲ ਹੈ, ਤੁਸੀਂ ਕੋਰਟ 'ਚ ਚਲੇ ਜਾਓ। ਹੁਣ Haryana ਕਿਉਂ ਨਹੀਂ ਕੋਰਟ ਚਲਾ ਜਾਂਦਾ? Haryana ਚਲਾ ਜਾਵੇ ਨਾ ਹਾਈ ਕੋਰਟ 'ਚ ਕਿ ਜੀ ਦੇਖੋ ਆਹ ਫੈਸਲਾ ਸੀ, ਅਸੀਂ ਪਾਣੀ ਕੰਨਿਓ ਪਿਆਸੇ ਮਰਦੇ ਹਾਂ, ਸਾਨੂੰ ਪੰਜਾਬ ਪਾਣੀ ਦੇ ਨਹੀਂ ਰਿਹਾ, ਸਾਡਾ ਹਿੱਸਾ ਬਣਦਾ, ਸਾਨੂੰ ਦੇਵੇ, ਮੰਗ ਲੈ ਨਾ ਉੱਥੋਂ, ਡੰਡਾ ਫੇਰ ਰਿਹਾ।
ਡਾਕਟਰ ਸਾਹਿਬ, ਹਾਂਜੀ ਡਾਕਟਰ ਸਾਹਿਬ, ਇੱਕ ਗੱਲ, ਕੱਲ ਬਲਬੀਰ ਸਿੰਘ ਰਾਜੇਵਾਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕਹਿੰਦੇ ਵੀ ਪੰਜਾਬ ਨੇ ਜਦੋਂ ਡੈਮਾਂ ਦਾ ਐਕਟ ਬਣਾਇਆ ਕੇਂਦਰ ਨੇ, ਉਹਦੇ ਤੇ ਕੋਈ ਨਹੀਂ ਕੀਤਾ, ਇਸ ਕਰਕੇ ਸਮੱਸਿਆ ਦੇ ਇੱਕ ਆਧਾਰ ਇਹ ਵੀ ਬਣਿਆ।
ਹਾਂਜੀ ਜੀ। ਦੇਖੋ ਗੱਲ ਇਹ ਹੈ, ਰਾਜੇਵਾਲ ਸਾਹਿਬ ਬਹੁਤ ਸਿਆਣੇ ਨੇ, ਉਹਨਾਂ ਨੇ ਹਰ ਗੱਲ ਦੇ ਉੱਤੇ ਕੋਈ ਨਾ ਕੋਈ ਆਪਦਾ, ਠੀਕ ਹੈ, ਬਹੁਤ ਸਿਆਣੇ ਨੇ, ਸਭ ਕੁਝ ਨੇ। ਡੈਮਾਂ ਦਾ ਐਕਟ ਬਣ ਗਿਆ, ਜੇ ਡੈਮਾਂ ਦੇ ਐਕਟ ਦੇ ਵਿੱਚ, ਐਕਟ ਕਿਹਨੇ ਬਣਾਇਆ? ਕੇਂਦਰ ਨੇ, ਪਾਰਲੀਮੈਂਟ ਨੇ। ਉੱਥੇ ਅਕਾਲੀਆਂ ਨੇ, ਇਹ ਹੁਣ ਪੰਜਾਬ ਦੀ ਗੱਲ ਕਰਦੇ ਨੇ, ਰਾਜੇਵਾਲ ਸਾਹਿਬ ਇਹ ਕਿਉਂ ਨਾ ਕਿਹਾ ਵੀ ਅਕਾਲੀਆਂ ਨੇ ਵੋਟ ਉਹਦੇ ਹੱਕ 'ਚ ਪਾਈ ਹੈ, ਕਿਉਂਕਿ ਅਕਾਲੀਆਂ ਦੇ ਐਮਪੀ ਸੀਗੇ, ਉੱਥੇ ਕਿਉਂ ਨਹੀਂ ਇਹ ਕਿਹਾ?
ਹਾਂਜੀ ਹਾਂਜੀ।
ਇਹ ਇਹੋ ਜਿਹੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ। ਜਿਹੜਾ ਐਕਟ ਬਣ ਗਿਆ ਡੈਮ ਦਾ, ਡੈਮ ਦਾ ਐਕਟ ਇਹ ਕਹਿੰਦਾ ਵੀ ਪਾਣੀ ਖੋਹ ਕੇ ਦੇ ਦਿਓ।
ਤੁਸੀਂ ਮੈਨੂੰ ਐਂ ਦੱਸੋ, ਡੈਮ ਦਾ ਐਕਟ ਜਿਹੜਾ ਹੈ, ਕੀ ਡੈਮ ਦੇ ਐਕਟ ਦੇ ਨੂੰ ਤੋੜਨ ਦਾ ਹੱਕ ਦਿੰਦਾ ਉਹਨੂੰ? ਮੈਂ ਤਾਂ ਹੈਰਾਨ ਆ ਵੀ ਰਾਜੇਵਾਲ ਸਾਹਿਬ ਕਹਿ ਦੇਣ ਵੀ ਡੈਮ ਦਾ ਕਾਨੂੰਨ ਬਣਨ ਕਰਕੇ ਉਹਨਾਂ ਨੇ ਹੱਕ ਲੈ ਲਿਆ ਤੇ ਹੱਕ ਲੈਣ ਨਾਲ ਹੁਣ ਉਹ ਧੱਕਾ ਕਰ ਰਹੇ ਨੇ। ਵੈਸੇ ਡੈਮ ਦਾ ਕਾਨੂੰਨ ਜੇ ਨਾ ਵੀ ਬਣਦਾ, ਕੀ ਰਾਜੇਵਾਲ ਸਾਹਿਬ ਨੂੰ ਇਹ ਪਤਾ ਨਹੀਂ ਹੈ ਜਿਹੜਾ ਪੰਜਾਬ ਦਾ ਪੁਨਰਗਠਨ ਕਾਨੂੰਨ ਹੈ ਉਹਦੇ ਮੁਤਾਬਕ ਇਹ ਡੈਮ ਹੈ ਹੀ ਕੇਂਦਰ ਦੇ ਅੰਡਰ। ਡੈਮ ਦਾ ਐਕਟ ਤਾਂ ਪੂਰੇ ਮੁਲਕ ਵਾਸਤੇ ਬਣਿਆ, ਚਾਹੇ ਉਹ ਇੱਕ ਸੂਬੇ ਦਾ ਡੈਮ ਵੀ ਹੋਵੇ, ਉਹਦਾ ਪ੍ਰਬੰਧ ਵੀ ਕੇਂਦਰ ਕਰੇਗਾ। ਉਹ ਸਾਂਝੇ ਡੈਮਾਂ ਦਾ ਸਵਾਲ ਨਹੀਂ ਹੈ, ਇਹ ਡੈਮ ਸਾਂਝਾ ਸੀ। ਰਾਜੇਵਾਲ ਸਾਹਿਬ ਇਹਦਾ ਜਵਾਬ ਦੇ ਦੇਣ ਵੀ ਡੈਮ ਤਾਂ ਜੀ ਸਾਂਝਾ ਹੈ ਨਹੀਂ ਸੀ। ਇਹ ਦੱਸ ਦੇਣ ਰਾਜੇਵਾਲ ਸਾਹਿਬ ਵੀ ਡੈਮਾਂ ਦਾ ਐਕਟ ਬਣਿਆ ਹੁਣ ਜਾ ਕੇ ਪਿੱਛੇ 4 ਸਾਲ ਹੋਏ ਨੇ। ਜਿਹੜਾ ਪੰਜਾਬ ਪੁਨਰਗਠਨ ਕਾਨੂੰਨ ਹੈ ਉਹਨੂੰ ਹੋ ਗਏ 34 ਔਰ 25 59 ਸਾਲ। ਉਹ ਪੁਨਰਗਠਨ ਕਾਨੂੰਨ ਤੇ ਰਾਜੇਵਾਲ ਸਾਹਿਬ ਜਵਾਬ ਦੇ ਦੇਣ ਫਿਰ ਲੋਕਾਂ ਨੂੰ। ਲੋਕਾਂ ਨੂੰ ਕਦੇ ਗਲਤ ਗੱਲਾਂ ਨਹੀਂ ਕਹੀਦੀਆਂ ਹੁੰਦਾ, ਤੱਥ ਤਾਂ ਦੇਖ ਲਓ ਯਾਰ। ਪੁਨਰਗਠਨ ਕਾਨੂੰਨ ਦੇ ਵਿੱਚ ਭਾਖੜਾ ਬੋਰਡ ਸੀ ਉਦੋਂ, ਤੇ ਆਖਰਕਾਰ ਬਣ ਚੁੱਕਿਆ ਸੀ ਤਕਰੀਬਨ ਤਕਰੀਬਨ ਬਿਆਸ ਵੀ ਨਾਲ, ਕਿਉਂਕਿ ਬਿਆਸ ਤਿਆਰ ਹੋ ਗਿਆ ਸੀ, ਅਜੇ ਪੂਰਾ ਨਹੀਂ ਹੋਇਆ ਸੀ। Bhakra Beas management board BBMB ਇਹਨੂੰ ਬਾਅਦ ਚ ਕਹਿਣ ਲੱਗੇ ਨੇ, ਪਹਿਲੇ ਭਾਖੜਾ ਮੈਨੇਜਮੈਂਟ ਬੋਰਡ ਸੀ। ਜਦ ਬਿਆਸ ਪੂਰਾ ਹੋ ਗਿਆ ਉਦੋਂ ਉਹਨੂੰ ਬਿਆਸ ਨੂੰ ਵਿੱਚ ਪਾਇਆ, ਪ੍ਰਬੰਧ ਭਾਵੇਂ ਉਹਦਾ ਵਿੱਚ ਹੀ ਹੋਣਾ ਸੀ। ਉਹ ਬੋਰਡ ਤਾਂ ਪਹਿਲਾਂ ਹੀ ਸਾਂਝਾ ਉਹ ਡੈਮ ਤਾਂ, ਉਹ ਡੈਮ ਦਾ ਪ੍ਰਬੰਧ ਤਾਂ ਉਹ ਕਾਨੂੰਨ 'ਚ ਹੀ ਲਿਖਿਆ ਵੀ ਇਹ ਸਾਂਝਾ ਇਹ ਕੇਂਦਰ ਦੇ ਕੋਲ ਰਹੇਗਾ। ਹੁਣ ਜਦ ਕੇਂਦਰ ਕੋਲ ਪ੍ਰਬੰਧ ਹੈ, ਉਹਨੇ ਉਹਦੇ 'ਚ ਬੇਈਮਾਨੀ ਕੀ ਕਰੀ ਹੈ? ਉੱਥੇ ਰਾਜੇਵਾਲ ਸਾਹਿਬ ਬੋਲੇ ਨਹੀਂ। ਉਹਨੇ ਬੇਈਮਾਨੀ ਇਹ ਕਰੀ ਹੈ, ਕੁਝ ਗੱਲਾਂ ਜਿਹਨੂੰ ਅਸੀਂ ਕਹਿੰਦੇ ਹਾਂ ਮਰਿਆਦਾ, ਉਹ ਲਿਖੀਆਂ ਨਹੀਂ ਹੁੰਦੀਆਂ ਜ਼ਰੂਰੀ। ਮਰਿਆਦਾ ਇਹ ਸੀ ਵੀ ਭਾਵੇਂ ਕੇਂਦਰ ਦਾ ਕੰਟਰੋਲ ਹੈ, ਇੱਥੇ ਇੱਕ ਪਾਵਰ ਦਾ ਇੰਜੀਨੀਅਰ ਹੋਏਗਾ, ਚੀਫ ਇੰਜੀਨੀਅਰ ਮੈਂਬਰ, ਇੱਕ ਹੋਏਗਾ ਇਰੀਗੇਸ਼ਨ ਦਾ, ਕਿਉਂਕਿ ਦੋ ਹੀ ਕੰਮ ਕਰਦਾ। ਇਹਨੂੰ ਅਸੀਂ ਕਹਿੰਦੇ ਹਾਂ ਬਹੁਮੰਤਵੀ ਜਲ ਪ੍ਰਯੋਜਨਾ, ਬਹੁਮੰਤਵੀ ਜਲ ਪ੍ਰਯੋਜਨਾ। ਇਹ ਬਹੁਮੰਤਵੀ ਜਲ ਪ੍ਰਯੋਜਨਾਵਾਂ ਨੇ ਜਿਹੜੀਆਂ, ਇਹਦੇ ਦੋ ਮੰਤਵ ਤਾਂ ਪੱਕੇ ਹੀ ਹੁੰਦੇ ਨੇ, ਇੱਕ ਸਿੰਚਾਈ ਕਰਨਾ, ਇੱਕ ਬਿਜਲੀ ਪੈਦਾ ਕਰਨਾ, ਤੀਜਾ ਹੁੰਦਾ ਹੜ੍ਹਾਂ ਨੂੰ ਰੋਕਣਾ। ਸੋ ਇਹ ਜਿਹੜੇ ਬਹੁਮੰਤਵੀ ਪ੍ਰੋਜੈਕਟ ਨੇ, ਇਹਦਾ ਜਿਹੜਾ ਡੈਮ ਆ ਭਾਖੜਾ ਡੈਮ, ਉਹ ਸਾਂਝਾ, ਕਿਉਂਕਿ ਉਹ ਹੀ ਤਾਂ ਰੌਲਾ 66 ਦਾ, ਹੋਰ ਕੀ ਹੈ। ਉਹ ਸਾਂਝੇ ਡੈਮ ਪਹਿਲਾਂ ਹੀ ਸਾਂਝਾ ਹੈ। ਉਹਦੇ ਵਿੱਚ ਮਰਿਆਦਾ ਇਹ ਰੱਖੀ ਸੀ ਵੀ ਜਿਹੜਾ ਪਾਵਰ ਦਾ ਹੋਏਗਾ, ਬਿਜਲੀ ਦਾ, ਉਹ ਹਰਿਆਣੇ ਦਾ ਹੋਏਗਾ, ਜਿਹੜਾ ਸਿੰਚਾਈ ਦਾ ਹੋਏਗਾ ਉਹ ਪੰਜਾਬ ਦਾ ਹੋਏਗਾ, ਜਾਂ ਦੋਹਾਂ ਚੋਂ ਦੂਜਾ ਉਲਟ ਪਾਸੇ ਵੀ ਹੋ ਸਕਦਾ, ਉੱਧਰ ਦਾ ਉੱਧਰ ਆ ਜੇ, ਉੱਧਰ ਦਾ ਉੱਧਰ ਆ ਜੇ। ਇਹਨਾਂ ਨੇ ਹੁਣ ਆ ਕੇ ਪਿੱਛੇ 2 ਸਾਲ ਪਹਿਲਾਂ ਇਹ ਤੋੜਤਾ ਵੀ ਨਹੀਂ, ਇਹ ਤਾਂ ਕੇਂਦਰ ਲਾਏਗਾ ਜਿਹਨੂੰ ਮਰਜ਼ੀ ਲਾਵੇ। ਔਰ ਇਹ ਜਿਹੜਾ ਕੇਂਦਰ ਲਾਏਗਾ ਜਿਹਨੂੰ ਮਰਜ਼ੀ, ਉਹ ਨਵੇਂ ਡੈਮਾਂ ਦੇ ਐਕਟ ਦੇ ਥੱਲੇ ਨਹੀਂ ਕਿਹਾ, ਇਹ ਵੀ ਰਾਜੇਵਾਲ ਸਾਹਿਬ ਪੜ੍ਹ ਲੈਣ ਚਾਹੇ। ਉਹ ਜਿਹੜਾ ਪੁਨਰਗਠਨ ਕਾਨੂੰਨ ਹੈ ਪੰਜਾਬ ਦਾ, ਉਹਦੇ ਤਹਿਤ ਕਿਹਾ ਕਿ ਸਾਡੇ ਕੋਲ ਹੈ ਕੰਟਰੋਲ ਇਹਦਾ, ਅਸੀਂ ਜਿਹਨੂੰ ਮਰਜ਼ੀ ਲਾਈਏ।
ਅਸੀਂ ਚੁਣ ਕੇ ਲਾਵਾਂਗੇ। ਆਹ ਜਿਹੜਾ ਝਗੜਾ, ਇਹਨੂੰ ਵੀ ਸਮਝੋ। ਜਦ ਤੱਕ ਅਸੀਂ ਹਰੇਕ ਬਰੀਕੀ ਨੂੰ ਨਹੀਂ, ਦੇਖੋ ਦੋ ਗੱਲਾਂ ਦੀ ਲੜਾਈ ਹੁੰਦੀ ਹੈ ਜੰਮੂ ਸਾਹਿਬ, ਇੱਕ ਹੁੰਦੀ ਹੈ ਸਿਆਸੀ ਲੜਾਈ। ਸਿਆਸੀ ਲੜਾਈ ਦੇ ਪਿੱਛੇ ਵੀ ਤਕਨੀਕੀ ਪੂਰੀ ਤੁਹਾਡੀ ਤਾਕਤ ਹੋ, ਠੀਕ ਹੈ, ਤਕਨੀਕੀ ਨੁਕਤੇ ਨਹੀਂ ਅਸੀਂ ਖੜੇ ਕਰਦੇ, ਪਰ ਜਦ ਅਗਲਾ ਖੜਾ ਕਰਦਾ ਉਦੋਂ ਨਹਿਲੇ ਤੇ ਡਾਲਾ ਮਾਰਦਾ ਵੀ ਨਹੀਂ ਤੇਰੀ ਗੱਲ ਗਲਤ ਹੈ, ਤੱਥਾਂ ਦੇ ਵੀ ਗਲਤ ਹੈ। ਸਾਡੇ ਕੀ ਕਰਦੇ ਨੇ, ਜਾਂ ਤਾਂ ਉਹ ਬਰੀਕੀਆਂ ਚ ਨੌ ਪੰਜੇ ਚ ਪਈ ਜਾਂਦੇ, ਉੱਥੇ ਨਹੀਂ ਜੀ ਉੱਥੇ ਇੰਨੇ ਮੀਟਰ ਪਾਣੀ ਆ, ਇੰਨੇ ਮੀਟਰ ਆ, ਇੰਨੇ ਉਸ ਤੇ ਪੈ ਜਾਂਦੇ ਨੇ, ਉੱਥੇ ਲਿਆ ਦਿੰਦੇ ਨੇ, ਜਾਂ ਉਹੀ ਪਲਾਹ ਸੋਟਾ ਵੀ ਨਾ ਜੀ ਇਸ ਦੇਣਾ ਹੀ ਨਹੀਂ, ਜੋ ਮਰਜ਼ੀ ਹੋ ਜੇ। ਐ ਨਹੀਂ ਚੱਲਦਾ ਸਮਾਜ। ਸਮਾਜ ਚੱਲਦਾ ਕਿ ਦੇਖੋ ਅਸੂਲਨ ਆ ਫੈਸਲਾ, ਜੇ ਗਿਣਤੀ ਮਿੰਤੀ ਕਰਨਾ ਤਾਂ ਗਿਣਤੀ ਮਿੰਤੀ ਕਰ ਲਓ, ਤੁਸੀਂ ਅਸੂਲ ਤੇ ਫੈਸਲਾ ਕਰ ਲਓ, ਤੁਸੀਂ ਗਿਣਤੀ ਮਿੰਤੀ ਤੇ ਕਰ ਲਓ, ਤੁਸੀਂ ਅਸੂਲ ਔਰ ਗਿਣਤੀ ਮਿੰਤੀ ਦੋਨੇ ਰਲਾ ਕੇ ਕਰ ਲਓ। ਕਹਿੰਦੇ ਸਹਿ ਮਾਸ ਖਾਣਾ, ਕਹਿੰਦਾ ਮੇਰੇ ਛੱਡ ਦੇ। Punjab ਵਾਲਿਆਂ ਦਾ ਚਾਹੇ ਜੋ ਮਰਜ਼ੀ ਕੋਈ ਕਹੇ, ਸਟੈਂਡ ਇਹ ਹੈ ਕਿ ਜੀ ਤੁਸੀਂ ਆਪਦੇ ਅਸੂਲਾਂ ਨੂੰ ਦੇਖ ਲਓ, ਤੁਸੀਂ ਜਿਹੜਾ ਪਾਣੀ ਵੰਡੇ ਆ ਉਹਦੀ ਗਿਣਤੀ ਮਿੰਤੀ ਕਰਕੇ ਦੇਖ ਲਓ, ਤੁਸੀਂ ਲੋੜ ਦੇਖ ਲਓ, ਆਪਾਂ ਆ ਜਾਓ ਫੈਸਲਾ ਕਰ ਲਓ।
ਡਾਕਟਰ ਸਾਹਿਬ,
ਉਹ ਕਹਿੰਦੇ ਨਾ ਅਸੀਂ ਤਾਂ ਧੱਕਾ ਕਰਨਾ। ਹਾਂਜੀ।
ਡਾਕਟਰ ਸਾਹਿਬ, ਤੁਸੀਂ ਅਸੂਲ ਦੀ ਗੱਲ ਕਰਦੇ ਹੋ, ਅਸੂਲ ਦੇ ਮਾਮਲੇ 'ਚ ਜਿਹੜੇ ਪੰਜਾਬ ਦਾ ਮੈਂਬਰ ਸੀਗਾ ਆਕਾਸ਼ਦੀਪ, ਉਹਨੂੰ BBMB ਦਾ ਕਹਿਣਾ ਵੀ ਉਹਨੂੰ ਉਹਨਾਂ ਦੀ ਰਿਕੁਐਸਟ ਤੇ ਬਦਲਿਆ। ਉਹਨਾਂ ਇੱਕ ਈਮੇਲ ਕਰਕੇ ਕਿਹਾ ਵੀ ਮੈਂ ਤਾਂ ਬੇਨਤੀ ਕੀਤੀ ਨਹੀਂ, ਮੇਰੀ ਬਦਲੀ ਕਰੋ।
ਨਾ ਮੈਂ ਤਾਂ ਜਾਣ ਕੇ ਨਹੀਂ ਇਹ ਛੇੜਿਆ, ਬਲਕਿ ਜਿਹੜਾ ਸਾਡਾ ਮੈਂਬਰ ਸੀ ਉਹਨੂੰ ਚੱਕ ਕੇ ਕੱਢਤਾ ਉੱਥੋਂ। ਇਹਦਾ ਮਤਲਬ ਕੀ ਹੋਇਆ? ਇਹ ਕਿਹਦੀ ਨਿਸ਼ਾਨੀ ਹੋਰ ਕੀ ਹੁੰਦੀ ਹੈ? ਇੱਕ ਬੰਦਾ, ਇੱਕ ਅਫਸਰ ਕਹਿੰਦਾ ਜੀ ਇਹ ਕਾਨੂੰਨੀ ਕੰਮ ਹੋ ਨਹੀਂ ਸਕਦਾ, ਕਹਿੰਦੇ ਇਹਨੂੰ ਬਦਲ ਦਿਓ। ਇਹਦਾ ਮਤਲਬ ਤੁਸੀਂ ਧੱਕਾ ਕਰਨਾ ਚਾਹੁੰਦੇ ਹੋ। ਤੁਸੀਂ ਉਹਨੇ ਕਿਹਾ ਕਾਨੂੰਨੀ ਨਹੀਂ ਹੋ ਸਕਦਾ, ਤੁਹਾਡੇ ਕੋਲ ਪਾਵਰ ਹੈ, ਤੁਸੀਂ ਉੱਤੋਂ ਓਵਰਰੂਲ ਕਰੋਗੇ ਵੀ ਨਹੀਂ ਇਹ ਗਲਤ ਕਹਿੰਦਾ, ਮੈਂ ਕਰਦਾ ਰਿਹਾ ਇਹ ਗੱਲ ਵੀ ਲਿਖੋ ਥੱਲੇ ਵਾਲੇ ਜੋ ਲਿਖਣਾ ਮੈਂ ਫੈਸਲਾ ਕਰੂੰਗਾ, ਮੇਰੀ ਜ਼ਿੰਮੇਵਾਰੀ। ਤੁਸੀਂ ਜ਼ਿਆਦਾ ਅਫਸਰ ਨੂੰ ਉੱਥੋਂ ਕੱਢਦੇ ਹੋ, ਇਹ ਤੁਹਾਡੀ ਬੇਈਮਾਨੀ ਦੀ ਨਿਸ਼ਾਨੀ ਹੈ। ਵੀ ਇਹਦਾ ਮਤਲਬ ਤੁਹਾਨੂੰ ਪਤਾ ਵੀ ਇਹ ਅੜਿੱਕਾ ਲਾਉਂਦਾ, ਇਹਨੂੰ ਕੱਢ ਦਿਓ, ਦੂਜੇ ਤੋਂ ਲਿਖਾ ਲਓ। ਇਹ ਤਾਂ ਆਮ ਹੀ ਹੁੰਦਾ। ਇੱਥੇ ਇੱਕ ਵਾਰੀ ਆ ਡਾਇਰੈਕਟਰ ਨੇ ਕੋਈ ਸਮਾਨ ਖਰੀਦਿਆ, ਮਾਈਕ੍ਰੋਸਕੋਪ ਹੁੰਦੇ ਨੇ, ਉਹਦੇ ਤੇ ਸਲਾਈਡ ਰੱਖਣ ਦੀ ਜਗ੍ਹਾ ਹੁੰਦੀ ਆ, ਉਹ ਬਿਨਾਂ ਜਗ੍ਹਾ ਵਾਲਾ ਖਰੀਦ ਲਿਆ। ਪਿੱਛੋਂ ਐਵੇਂ ਕਮੇਟੀ ਜਿਹੀ ਬਣਾ ਕੇ ਕੋਈ ਪੈਸੇ ਖਾਦੇ ਹੋਏ ਸੀ, ਕਮੇਟੀ ਜਿਹੀ ਬਣਾ ਕੇ ਵੀ ਚੱਲ ਕੋਈ ਨਹੀਂ ਸਟੇਜ ਵੱਖਰੀ ਲਾ ਦਿਓ ਜੀ। ਏਦਾਂ ਹੀ ਆ ਜਿਹੜੇ ਵੈਂਟੀਲੇਟਰ ਖਰੀਦੇ ਗਏ ਸੀ ਇਹਦੇ ਵਿੱਚ ਪੀਐਮ ਕੇਅਰ 'ਚ ਉਹਦੇ 'ਚ ਹਿਊਮਿਡੀਫਾਇਰ ਹੈ ਹੀ ਨਹੀਂ ਸੀ, ਨਾ ਆਕਸੀਜਨ ਉਹ ਮੀਟਰ ਸੀਗਾ, ਤੇ ਉਹ ਕਹਿੰਦੇ ਕੋਈ ਨਹੀਂ ਇਹ ਬਾਅਦ 'ਚ ਖਰੀਦ ਕੇ ਲਾ ਦਿਓ।
ਹਾਂਜੀ, ਕਰੋਨਾ ਕਾਲ 'ਚ।
ਇਹ ਜਿਹੜੇ ਤੌਰ ਤਰੀਕੇ ਹੁੰਦੇ ਨੇ, ਇਹੋ ਜਿਹੀਆਂ ਕਮੇਟੀਆਂ ਬਣਾਉਂਦੇ ਨਾ, ਗਿੱਦੜ ਕਮੇਟੀਆਂ, ਗਿੱਦੜ ਪੰਚਾਇਤਾਂ ਬਣਾ ਕੇ, ਗਿੱਦੜ ਪੰਚਾਇਤਾਂ ਬਣਾ ਕੇ ਬਥੇਰੇ ਫੈਸਲੇ ਹੁੰਦੇ ਨੇ। ਅਸੀਂ ਆਮ ਹੀ ਕਹਿੰਦੇ ਵੀ ਇਹ ਗਿੱਦੜ ਪੰਚਾਇਤ ਹੈ। ਗਿੱਦੜ ਪੰਚਾਇਤ ਉਹੀ ਹੁੰਦੀ ਹੈ ਵੀ ਜੋ ਉਤਲਾ ਕਹੇ, ਗਿੱਦੜ ਨੇ ਤਾਂ ਜੋ ਸ਼ੇਰ ਨੇ ਕਹਿਣਾ ਉਹੀ ਮੰਨ ਲੈਣਾ। ਸੋ ਗਿੱਦੜ ਪੰਚਾਇਤ ਉਹਨੂੰ ਕਹਿੰਦੇ ਵੀ ਚਾਹੀਦੇ। ਇਹ ਗਿੱਦੜ ਪੰਚਾਇਤਾਂ ਦੇ ਫੈਸਲੇ ਅਸੀਂ ਮੰਨ ਨਹੀਂ ਸਕਦੇ। ਸਾਨੂੰ ਅਸੂਲ ਤੇ ਕਰਨਾ ਪਊਗਾ। ਤੁਸੀਂ ਅਸੂਲ ਦੇਖ ਲਓ, ਤੁਸੀਂ ਤੱਥ ਦੇਖ ਲਓ, ਸਾਡੇ ਮੈਂਬਰ ਨੂੰ ਤੁਸੀਂ ਆਇਆ, ਤੁਹਾਡੀ ਬੇਈਮਾਨੀ ਅਸੀਂ ਸਾਬਤ ਕਰਦੇ ਹਾਂ ਕਿ ਤੁਸੀਂ ਪਹਿਲਾਂ ਬੇਈਮਾਨੀ BBMB ਕਿ ਤੁਸੀਂ ਏਜੰਡਾ ਹੋਰ ਰੱਖਿਆ, ਮੁੜ ਕੇ ਨਵਾਂ ਏਜੰਡਾ ਪਾਇਆ। ਦੂਜੀ ਬੇਈਮਾਨੀ ਤੁਹਾਡੀ, ਤੁਸੀਂ VOTING ਹੋਰਾਂ ਦੀ ਕਰਾਈ। ਤੀਜੀ ਬੇਈਮਾਨੀ ਤੁਹਾਡੀ, ਤੁਸੀਂ ਸਾਡਾ ਮੈਂਬਰ ਕੱਢਿਆ। ਚੌਥੀ ਬੇਈਮਾਨੀ ਤੁਹਾਡੀ ਕਿ ਜਦ ਅਸੀਂ ਇਤਰਾਜ਼ ਕਰਿਆ ਵੀ ਆਹ ਨਿਯਮ ਹੈ, ਇਹਦੇ ਮੁਤਾਬਕ ਤੁਸੀਂ ਕਰ ਨਹੀਂ ਸਕਦੇ, ਤੁਸੀਂ ਕਿਹਾ ਅਸੀਂ ਇਹ ਨਿਯਮ ਤੋੜ ਰਹੇ ਹਾਂ, ਇਹਨੂੰ ਖਤਮ ਕਰ ਰਹੇ ਹਾਂ। ਇਹ ਤੁਹਾਨੂੰ ਕਿੱਥੋਂ ਪਾਵਰ ਮਿਲ ਗਈ?
ਇਹ ਜਿਹੜੀਆਂ ਤੱਥਾਂ ਨੇ, ਤੱਥਾਂ ਦੇ ਉੱਤੇ ਗੱਲ ਕਰਨ ਦੀ ਬਜਾਏ ਤੁਸੀਂ ਧੱਕਾ ਕਰ ਰਹੇ ਹੋ। ਫਿਰ ਧੱਕੇ ਦਾ ਜਵਾਬ ਤਾਂ ਧੱਕੇ ਨਾਲ ਹੀ ਹੈ। ਜਿਹੜਾ ਤੁਹਾਡਾ ਸਵਾਲ ਹੈ, ਧੱਕੇ ਦਾ ਜਵਾਬ ਧੱਕੇ ਨਾਲ ਹੀ ਹੁੰਦਾ ਹੈ। ਦੇਖੀ ਜੋ, ਜਾਂ ਕੋਈ ਹਾਰ ਸਕਦਾ, ਕੋਈ ਜਿੱਤ ਸਕਦਾ। ਕੁੰਡੀਆਂ ਦੇ ਸਿੰਗ ਪਲ ਗਏ ਤੇ ਨਿਤਰੂ ਬਲੇ ਨੇ ਖਾਣੀ, ਫਿਰ ਇਹੀ ਹੋਊਗਾ। ਇਹ ਪੰਜਾਬ ਨਾਲ ਧੱਕਾ ਹੈ। ਜਿਹੜੇ ਪੰਜਾਬੀ ਅੱਜ ਇਸ ਗੱਲ ਦੇ ਉੱਤੇ ਨਹੀਂ ਜੀ ਹਰਿਆਣੇ ਨੂੰ ਵੀ ਮਿਲਣਾ ਚਾਹੀਦਾ ਜੀ, ਉਹਨੂੰ ਪਿਆਸ ਲੱਗੀ ਹੈ ਜੀ, ਪਿਆਸ ਲੱਗੀ ਗਿਣ ਲਓ ਨਾ ਕਿੰਨੀ ਪਿਆਸ ਲੱਗੀ ਹੈ, ਦੇਖ ਲਓ ਨਾ ਵੀ ਪਹਿਲਾਂ ਜਿਹੜਾ ਪਾਣੀ ਸੀ ਉਹ ਡੋਲਿਆ ਕਿਉਂ ਆਏ ਨੇ।
ਨਾ ਪਿਆਸ ਤਾਂ 1700 ਕਿਊਸਕ ਚ ਪੂਰੀ ਹੋ ਗਈ, ਮਿਲ 4000 ਰਿਹਾ।
ਹਾਂ, ਇਹੀ ਹੈ, ਪਿਆਸ 1700 ਚ ਪੂਰੀ ਹੁੰਦੀ ਹੈ, ਮਿਲ 4000 ਰਿਹਾ ਹੈ, ਬਹਾਨਾ ਪਿਆਸ ਦਾ। ਉਹ ਕਹਿੰਦੇ ਬੱਚੇ ਦਾ ਪੱਜ ਤੇ ਮਾਂ ਦਾ ਰੱਜ, ਗੱਲ ਤਾਂ ਆਹ ਹੈ ਸਾਰੀ। ਸੋ ਇਸ ਕਰਕੇ ਮੈਨੂੰ ਐ ਨਹੀਂ ਲੱਗਦਾ ਇਹ ਪੰਜਾਬ ਦੀ ਇੱਜ਼ਤ ਤੇ ਹਮਲਾ। ਜੇ ਜੀਵੇ ਪੁੱਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਏਦਾਂ ਨਹੀਂ ਅਸੀਂ ਦਬ ਕੇ ਨਹੀਂ ਪੰਜਾਬ ਰਹਿ ਸਕਦਾ। ਗਲਤ ਕਹਿ ਰਹੇ ਆ। ਕੇਂਦਰ ਨੂੰ ਚਾਹੀਦਾ ਸਿਆਣਪ ਕਰਨੀ ਚਾਹੀਦੀ ਹੈ, ਇਹ ਅਫਸਰਾਂ ਨੂੰ ਬੁਲਾ ਕੇ ਹੁਕਮ ਕਰ ਵੀ ਦੇਵੇ। ਹੁਕਮ ਤਾਂ SYL canal ਦੇ ਵੀ ਹੋਏ ਹੋਏ ਸੀ। ਇਹ ਨਾ ਛੇੜੇ ਸਿੰਗੜੀਆਂ, ਇਹ ਜਿਹੜੀਆਂ ਸਿੰਗੜੀਆਂ ਛੇੜ ਰਿਹਾ ਕੇਂਦਰ, ਮੈਨੂੰ ਲੱਗਦਾ ਵੀ ਉਹਦਾ ਇਰਾਦਾ ਕੁਝ ਹੋਰ ਹੈ। ਉਹ ਪੰਜਾਬ ਨੂੰ ਮੁੜ ਕੇ ਉਸ ਪਾਸੇ ਧੱਕਣਾ ਚਾਹੁੰਦਾ ਹੈ, ਕਿਉਂਕਿ ਹੁਣ ਉਹਨੇ ਪੰਜਾਬ 'ਚ ਨਾ ਕਾਫੀ ਆਪਦੇ ਬੰਦੇ ਖੜੇ ਕਰਤੇ ਜਿਹੜੇ ਉਹ ਜਿਹਾ ਕੰਮ ਕਰਨ ਨੂੰ ਤਿਆਰ ਨੇ। ਹੁਣ ਤਾਂ ਉਹੀ ਟਕਸਾਲ, ਜਿਹੜੀ ਟਕਸਾਲ ਪਹਿਲਾਂ ਉਲਟ ਪਾਸੇ ਖੜੀ ਸੀ, ਹੁਣ ਤਾਂ ਕਹਿੰਦੇ RSS ਨੂੰ ਵੋਟ ਪਾਓ, ਤੁਸੀਂ ਕੀ ਕਰੋਗੇ ਉਹਦੇ 'ਚ? ਉਹਨਾਂ ਨੂੰ ਲੱਗਦਾ ਹੈ ਵੀ ਹੁਣ ਸਾਡਾ ਜ਼ੋਰ ਹੈ, ਹੁਣ ਅਸੀਂ ਜੋ ਮਰਜ਼ੀ ਪੰਜਾਬ ਨੂੰ ਥੱਲੇ ਲਾ ਲਈਏ। ਉਹ ਥੱਲੇ ਲਾਉਣ ਤੇ ਲੱਗਿਆ ਹੋਇਆ ਕੇਂਦਰ। ਨਾ ਉਹ ਅਸੂਲਾਂ ਦੀ ਗੱਲ ਕਰਦਾ, ਇਹ ਅਫਸਰਾਂ ਨੂੰ ਬੁਲਾਉਣ ਦਾ ਕੋਈ ਮਤਲਬ ਨਹੀਂ ਸੀ। ਦੋ ਹੀ ਤਰੀਕੇ ਸੀਗੇ, ਜਾਂ ਤਾਂ ਅਸੂਲਨ ਦੇਖ ਲੈਂਦਾ ਜੋ ਅਸੂਲਨ ਭੇਜ ਦਿੰਦਾ, ਜਾਂ ਉਹਨਾਂ ਨੂੰ ਕਹਿੰਦਾ Haryana ਵੀ ਦੇਖੋ ਜੇ ਤੁਹਾਡਾ ਐਡਾ ਵੱਡਾ ਝਗੜਾ, ਜਾਓ ਤੁਸੀਂ ਆਪਦਾ ਕੋਰਟ 'ਚ ਜਾਓ, ਉੱਥੇ ਫੈਸਲਾ ਹੋਊ, ਕਿਉਂਕਿ ਤਾਂ ਲਿਖਤ ਗੱਲ ਹੈ। ਲਿਖਤ ਤੁਸੀਂ ਆਪਦਾ ਪੱਖ ਰੱਖ ਲਓ, ਆਪਦਾ ਰੱਖਣਗੇ, ਜੋ ਅਦਾਲਤ ਕਰ ਦੂ ਭਾਈ ਮੰਨ ਲਿਓ, ਨਹੀਂ ਮੰਨਿਆ ਜਾਊਗਾ ਸੁਪਰੀਮ ਕੋਰਟ ਚਲੇ ਜਾਇਓ। ਸੋ ਕਹਿਣ ਦਾ ਮਤਲਬ ਇਹ ਹੈ ਵੀ ਨਾ ਅਸੀਂ ਮਰਿਆਦਾ ਨੂੰ ਖੜੇ ਹੋਏ ਹਾਂ ਮਰਿਆਦਾ ਤੇ, ਨਾ ਅਸੀਂ ਕਾਨੂੰਨ ਤੇ ਖੜੇ ਹੋਏ ਹਾਂ, ਨਾ ਅਸੀਂ ਅਸੂਲਾਂ ਤੇ ਖੜੇ ਹੋਏ ਹਾਂ, ਨਾ ਅਸੀਂ ਜਿਹੜਾ ਸਾਨੂੰ ਵਿਧੀ ਵਿਧਾਨ ਉਪਲਬਧ ਹੈ ਆਪਸੀ ਝਗੜੇ ਨਿਬੇੜਨ ਦਾ ਉਹਦੇ ਉੱਤੇ ਖੜੇ ਹੋਏ ਹਾਂ। ਅਸੀਂ ਧੱਕਾ ਕਰ ਰਹੇ ਹਾਂ ਔਰ ਸਾਡੇ ਨਾਲ ਇਕੱਲਿਆਂ ਨਾਲ ਧੱਕਾ ਹੋ ਰਿਹਾ, ਸਾਰੇ ਇੱਕ ਪਾਸੇ ਇਕੱਠੇ ਹੋ ਗਏ, ਇੱਕ ਪਾਸੇ ਇਕੱਠੇ ਹੋ ਕੇ ਸਾਨੂੰ ਬੱਧੂ ਕਰ ਰਹੇ ਨੇ। ਉਹਦੇ ਚ ਦੁਖਾਂਤ ਇਹ ਹੈ, ਹਰਿਆਣੇ ਦੀ ਇੱਕ ਵੀ ਪਾਰਟੀ ਨੇ ਨਹੀਂ ਕਿਹਾ ਕਿ ਅਸੀਂ ਪਾਣੀ ਵਾਧੂ ਲੈ ਰਹੇ ਹਾਂ, ਸਾਨੂੰ ਪਿਆਸਿਆਂ ਦੀ ਪਾਣੀ ਦਿਓ। ਪੰਜਾਬ ਦੀ ਪਾਰਟੀ ਦਾ ਬੀਜੇਪੀ ਦਾ ਪ੍ਰਧਾਨ ਕਹੇ ਨਹੀਂ ਨਹੀਂ ਪਿਆਸਿਆਂ ਨੂੰ ਪਾਣੀ ਦੇਣਾ। ਉਹਨੂੰ ਪੁੱਛੋ ਪਿਆਸਿਆਂ ਨੂੰ ਪਾਣੀ ਦੇਣਾ ਮਿੰਨਤਾਂ ਲੈ ਕਿੰਨਾ ਚਾਹੀਦਾ ਹੈ?
ਠੀਕ।
ਸੋ ਪੰਜਾਬ ਦੀਆਂ ਜਿਹੜੀਆਂ ਪਾਰਟੀਆਂ ਨੇ ਉਹ ਪੰਜਾਬ ਦੇ ਵਿਰੁੱਧ ਗੱਲ ਕਰਦੀਆਂ ਨੇ ਪੰਜਾਬ ਦੇ ਵਿੱਚ ਰਹਿ ਕੇ, ਜੋ ਕਹਿੰਦੇ ਆ ਵੀ ਚੱਲ ਸਰਕਾਰ ਨੂੰ ਠੀਕ ਹੈ, ਭਗਵੰਤ ਮਾਨ ਸਰਕਾਰ ਨਾਲ ਮੇਰੇ ਵੀ ਹੋ ਸਕਦਾ 100 ਮਤਭੇਦ ਹੋਣਗੇ, 1000 ਹੋਣਗੇ, ਪਰ ਭਗਵੰਤ ਮਾਨ ਸਰਕਾਰ ਇੱਥੇ ਠੀਕ ਹੈ ਔਰ ਉਹਨੂੰ ਡਟ ਕੇ ਸਟੈਂਡ ਲੈਣਾ ਚਾਹੀਦਾ, ਦੇਖੀ ਜੋ ਜੋ ਹੁੰਦਾ ਹੈ।
ਠੀਕ।
ਐਦਾਂ ਥੋੜ੍ਹਾ, ਐਦਾਂ ਤਾਂ ਫਿਰ ਤੁਹਾਨੂੰ ਰਹਿਣ ਹੀ ਨਹੀਂ ਦੇਣਗੇ, ਤੁਹਾਨੂੰ ਜੀਣ ਹੀ ਨਹੀਂ ਦੇਣਗੇ। ਕਦੇ ਤੁਹਾਡੀ ਬੋਲੀ ਖੋਹ ਲਈ, ਕਦੇ ਤੁਹਾਡੇ ਇਲਾਕੇ ਖੋਹ ਲਏ, ਕਦੇ ਤੁਹਾਡੀ ਸਿੱਖਿਆ ਖੋਹ ਲਈ, ਤੇ ਹਰੇਕ ਗੱਲ ਦੇ ਉੱਤੇ ਤੁਹਾਡੇ ਉੱਤੇ ਹਮਲਾ ਕਰੀ ਜਾਣਗੇ। ਤੁਸੀਂ ਕੋਈ ਕਲੋਨੀ ਹੋ, ਇੱਧਰ ਤਾਂ 12 ਵਸਾਈਆਂ ਸੀ ਅੰਗਰੇਜ਼ ਨੇ, ਤਾਂ ਨਹੀਂ ਉਹ 12 ਵਾਲੇ ਨਹੀਂ ਉਹਨਾਂ ਦੀ ਗੱਲ ਮੰਨਦੇ ਸੀ ਓਨੀ, ਵਿਸਵੇਦਾਰ ਨਹੀਂ ਓਨੀਆਂ ਗੱਲਾਂ ਮੰਨਦੇ ਸੀ ਜਿਵੇਂ ਇਹ ਕਰਦੇ ਨੇ। ਇਹ ਤਾਂ ਸਾਨੂੰ ਐਵੇਂ ਥੱਲੇ ਲਾਈ ਜਾਂਦੇ ਨੇ। ਜਿਹੜਾ ਇਹਨਾਂ ਨੇ ਫਾਂਸੀ ਚਾੜ੍ਹਨਾ ਚਾੜ੍ਹ ਦੇਣ ਫਿਰ, ਜੇ ਪੰਜਾਬ ਨੂੰ ਐਂ ਅੱਗ ਲਾਉਣੀ ਆ ਲਾ ਦੇਣ ਫਿਰ, ਜੇ ਐਂ ਲਾਉਣੀ ਆ ਫਿਰ ਸਿੱਧਾ ਕਹਿ ਕੇ ਹੈ ਨਾ ਕਿ 2 ਨੰਬਰ ਨਾਲ ਕੰਨ ਨਾ ਫੜਨ, ਕਹਿਣ ਚੰਗਾ ਆ ਜਾਓ ਫਿਰ ਪੰਜਾਬ ਵਾਲੇ ਜਿਹੜਾ ਆਉਣਾ, ਫਿਰ ਚੁਣੌਤੀ ਦੇ ਦੇ ਕੇਂਦਰ। ਆਹ ਰੋਜ਼ ਦੀਆਂ ਛਿੰਗਣੀਆਂ ਜਿਹੀਆਂ ਛੇੜ ਕੇ ਇੱਕ ਤਿੱਤਾਂ ਕਰਕੇ ਇਹਦਾ ਕੋਈ ਮਤਲਬ ਨਹੀਂ ਹੈ। ਰੋਜ਼ ਐਵੇਂ ਕਿ ਤਿੱਤਾਂ ਜਿਹੀਆਂ ਕਦੇ ਉੱਥੇ ਲਾਤੀ, ਇਹ ਨਾਰਦ ਮੁਨੀ ਨਹੀਂ ਬਣਨ ਦਾ ਫਾਇਦਾ, ਨਾਰਦ ਮੁਨੀ ਬਣਨ ਨਹੀਂ ਦੇਣਾ ਪੰਜਾਬ ਨੇ ਇਹਨਾਂ ਨੂੰ। ਵੀ ਲੜਾਈ ਕਰਾਈ ਜਾਏ, ਉੱਥੇ ਮੱਖੀਆਂ ਆ ਜਾਣਗੀਆਂ, ਉੱਥੇ ਛਿਪਕਲੀ ਆ ਜੂਗੀ, ਉੱਥੇ ਕੁੱਤਾ ਆ ਜੂ, ਉੱਥੇ ਬਿੱਲੀ ਆ ਜੂ, ਹਲਵਾਈ ਦਾ ਸਾਰਾ ਦੁੱਧ ਡੁੱਲ੍ਹ ਜੂ, ਐਂ ਨਹੀਂ ਆਉਣ ਦੇਣਾ। ਸਿੱਧੇ ਹੋ ਕੇ ਕਹੋ, ਜੇ ਤੁਸੀਂ ਪੰਜਾਬ ਨੂੰ ਕਹਿਣਾ ਵੀ ਜਾਓ ਅਸੀਂ ਤਾਂ ਐਂ ਕਰਾਂਗੇ, ਜਾਓ ਭੱਜੋ ਜਿਹੜਾ ਕੁਛ ਕਰਨਾ। ਤੁਸੀਂ ਕਸ਼ਮੀਰ ਨੂੰ ਕਿਹਾ ਹੀ ਹੈ, ਪੰਜਾਬ ਨੂੰ ਵੀ ਕਹਿ ਦਿਓ ਫਿਰ, ਕਹਿ ਦਿਓ ਨਾ, ਤਾਂ ਕਿ ਲੋਕਾਂ ਨੂੰ ਇਹ ਤਾਂ ਸਪਸ਼ਟ ਹੋਵੇ ਵੀ ਸਾਡੀ ਹੋਣੀ ਆ। ਦੇਖੀ ਜੋ ਹੁੰਦਾ। ਅਹਿਮਦ ਸ਼ਾਹ ਅਬਦਾਲੀ ਆਉਂਦਾ ਸੀ, ਮੁਹੰਮਦ ਗੌਰੀ ਆਉਂਦਾ ਸੀ, ਉਹ ਸਾਨੂੰ ਪੁੱਛ ਕੇ ਆਉਂਦਾ ਸੀ। ਸਿਕੰਦਰ ਆਇਆ, ਉਹ ਸਾਨੂੰ ਪੁੱਛ ਕੇ ਆਇਆ ਸੀ। ਠੀਕ ਹੈ, ਫਿਰ ਜਿਹੀ ਜਿਹੀ ਸਾਡੀ ਹੋਣੀ ਹੈ ਉਹੀ ਜਿਹੀ ਅਸੀਂ ਭੁਗਤ ਲਾਂਗੇ।
ਠੀਕ। ਸੋ ਡਾਕਟਰ ਸਾਹਿਬ, ਇਸ ਮਾਮਲੇ ਤੇ ਤੁਸੀਂ ਵਿਸ਼ੇਸ਼ ਜਾਣਕਾਰੀ ਜਿਹੜੀ ਹੈ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ।